ਕੀ ਹਰਜਿੰਦਰ ਸਿੰਘ ਧਾਮੀ ਇਸ ਸਮੇਂ ਘੁਟਨ ਮਹਿਸੂਸ ਕਰ ਰਹੇ ਨੇ?
ਤੁਸੀਂ ਦੇਖ ਲਓ ਆਉਣ ਵਾਲਾ ਸਮਾਂ ਤੁਹਾਨੂੰ ਕਿਹੋ ਜਿਹਾ ਕਿ ਲੋਕ ਤੁਹਾਡੇ ਇੱਟਾਂ ਵੀ ਮਾਰਨਗੇ, ਰੋੜੇ ਵੀ ਮਾਰਨਗੇ ਤੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਉਹਨਾਂ ਦਾ ਜ਼ਮੀਰ ਨਹੀਂ ਮੰਨ ਰਿਹਾ ਵੀ ਸਭ ਕੁਝ ਗਲਤ ਹੋ ਰਿਹਾ।
ਜੇ ਸਾਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ, ਉਸ ਦੀਆਂ ਅਸੀਂ ਧੱਜੀਆਂ ਉਡਾ ਰਹੇ ਹਾਂ ਤੇ ਫਿਰ ਅਸੀਂ ਚਾਹੁੰਦੇ ਹਾਂ ਕਿ ਲੋਕ ਜਾਂ ਸੰਗਤ ਸਾਨੂੰ ਮਾਫ ਕਰ ਦੇ।
ਜਦੋਂ ਤੁਸੀਂ ਅਸਤੀਫਾ ਦਿੱਤਾ, ਕੁਝ ਲੀਡਰਾਂ ਦੇ ਬਿਆਨ ਆ ਗਏ, ਅਕਾਲੀ ਦਲ ਦੇ ਲੀਡਰਾਂ ਦੇ, ਕਹਿੰਦੇ ਜੀ ਅਸਤੀਫਾ ਦਿੱਤਾ ਕੋਈ ਗੱਲ ਨਹੀਂ, ਚੰਗੀ ਗੱਲ ਆ। ਕਹਿੰਦੇ ਉਹਨਾਂ ਨਾਲੋਂ ਤਾਂ ਸਰਕਲ ਪ੍ਰਧਾਨ ਵੀ ਮਜ਼ਬੂਤ ਸੀ।
ਤੇ ਜਿਹੜੇ ਬੰਦੇ ਨੇ ਇਹ ਗੱਲ ਕਹੀ ਉਸ ਦੀ ਆਪਣੀ ਔਕਾਤ ਕੀ ਹੈ? ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਮਨਪ੍ਰੀਤ ਸਿੰਘ ਇਆਲੀ ਦੀ ਵੀ ਕੋਈ ਭੁਗਤ ਨਹੀਂ ਸੀ, ਇਕਬਾਲ ਸਿੰਘ ਝੁੰਦਾ ਦੀ ਵੀ ਕੋਈ ਭੁਗਤ ਨਹੀਂ ਸੀ, ਉਹਨੇ ਪਾਰਟੀ ਛੱਡੀ, ਗੁਰਪ੍ਰਤਾਪ ਸਿੰਘ ਵਡਾਲਾ ਦੀ ਵੀ ਕੋਈ ਭੁਗਤ ਨਹੀਂ ਸੀ, ਸੰਤਾ ਸਿੰਘ ਉਮੇਦਪੁਰੀ ਉਹਦੀ ਵੀ ਕੋਈ ਭੁਗਤ ਨਹੀਂ ਸੀ।
ਸੁਖਬੀਰ ਬਾਦਲ ਦੇ ਖਿਲਾਫ ਇੱਕ ਕੰਪਲੇਂਟ ਹੋਰ ਪਹੁੰਚ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ।
ਕਿ ਇੱਕ ਨਾ ਇੱਕ ਦਿਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੰਜ ਸਿੰਘ ਸਾਹਿਬਾਨ ਦੇ ਖੜ੍ਹੇ ਹੋ ਕੇ ਨੀਵੀਆਂ ਪਾ ਕੇ ਗਲਤੀਆਂ ਦਾ ਅਹਿਸਾਸ ਕਰ ਰਹੀ ਸੀ, ਉਹਨੂੰ ਉਹ ਦੁਬਾਰਾ ਫਿਰ ਉਸੇ ਪ੍ਰੈਕਟਿਸ ਦੇ ਵਿੱਚ ਜਾਣਾ ਪਵੇਗਾ। ਫਿਰ ਇੱਕ ਦਿਨ ਐਸਾ ਆਵੇਗਾ ਜਦੋਂ ਪੰਜ ਸਿੰਘ ਸਾਹਿਬਾਨ ਇਹਨਾਂ ਨੂੰ ਬੁਲਾਉਣਗੇ।
ਕਿਉਂ ਤੁਹਾਨੂੰ ਉਹ ਜ਼ਿਕਰ ਕਰਨਾ ਪੈ ਗਿਆ? ਕਿਹੜੀ ਜੁੰਡਲੀ ਆ ਜਿਹੜੀ ਚੀਮੇ ਦੀ ਜੁੰਡਲੀ?
ਉਹਨਾਂ ਨੂੰ ਇੰਜ ਲੱਗ ਰਿਹਾ ਹੈ ਕਿ ਇਹ ਮੇਰੇ ਵੈਲਵਿਸ਼ਰ ਨੇ ਤੇ ਜਿਹੜੇ ਸਾਡੇ ਵਰਗੇ ਨੇ ਸ਼ਾਇਦ ਉਹਦੇ ਦੁਸ਼ਮਣ ਨੇ। ਅਸੀਂ ਉਹਦੇ ਦੁਸ਼ਮਣ ਥੋੜ੍ਹਾ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸੇਧ ਲੈਂਦਾ ਰਿਹਾ। ਲੇਕਿਨ ਅੱਜ ਟੁਚਰਾਂ ਉਡਾਈਆਂ ਜਾ ਰਹੀਆਂ ਕਿ ਦੇਖੋ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਾਡੀ ਮਾਨਤਾ ਰੱਦ ਕਰ ਦੇਗਾ, ਸਾਡਾ ਸਿੰਬਲ ਜਿਹੜਾ ਸੀਜ਼ ਕਰ ਦੇਗਾ।
ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਜਿੰਦਾ ਰਹਿ ਸਕਦਾ? ਆਪ ਹੁਦਰੇ ਫੈਸਲੇ ਕਰਨੇ, ਆਪਣੀ ਮਨਮਰਜ਼ੀ ਕਰਨੀ, ਮੁੜ ਆਪ ਹੀ ਪ੍ਰਧਾਨ ਬਣ ਜਾਣਾ ਪੂਰੀ ਪਲੈਨਿੰਗ ਦੇ ਨਾਲ, ਅਜੇ ਦੇ ਵਿੱਚ ਫਿਰ ਅਕਾਲੀ ਦਲ ਜਿਉਂਦਾ ਰਹਿ?
ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਉਹ ਸਾਡੇ ਸੁਪਰੀਮ ਜਥੇਦਾਰ ਸਾਹਿਬਾਨ ਨੇ, ਕਿੰਨੇ ਤਖੱਲਸ ਉਹਨਾਂ ਨੂੰ ਦਿੱਤੇ ਜਾਂਦੇ ਆ, ਪਰ ਜਦੋਂ ਉਹਨਾਂ ਨੂੰ ਤੁਸੀਂ ਲਾਹੁੰਦੇ ਹੋ ਫਿਰ ਉਹਨਾਂ ਨੂੰ ਤੁਸੀਂ ਅੱਧੇ ਨਾਮ ਨਾਲ ਬੋਲਦੇ ਹੋ। ਇਹ ਇੱਕ ਸ਼ਰਮਨਾਕ ਪਹਿਲੂ ਹੈ।
ਸਿੱਖ ਕੌਮ ਦੇ ਸਾਹਮਣੇ ਨਿੱਤ ਨਵੇਂ ਮਸਲੇ ਖੜ੍ਹੇ ਹੋ ਰਹੇ ਨੇ। ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ 26 ਦਿਨਾਂ ਦੇ ਵਿੱਚ 3 ਜਥੇਦਾਰ ਹਟਾਏ ਸੀ, ਤਾਂ ਉਸ ਤੋਂ ਬਾਅਦ ਸਿੱਖ ਕੌਮ ਦੇ ਸਾਹਮਣੇ ਇੱਕ ਨਵੀਂ ਦੁਬਿਧਾ ਖੜ੍ਹੀ ਹੋ ਗਈ ਸੀ ਕਿ ਵਿਧੀ ਵਿਧਾਨ ਕੋਈ ਤਾਂ ਬਣਨਾ ਚਾਹੀਦਾ ਜਥੇਦਾਰਾਂ ਨੂੰ ਹਟਾਉਣ ਬਾਰੇ, ਉਹਨਾਂ ਨੂੰ ਲਗਾਉਣ ਬਾਰੇ। ਜਿਸ ਤਰੀਕੇ ਦੇ ਨਾਲ All India Sikh Student Federation ਦੇ ਸਾਬਕਾ ਪ੍ਰਧਾਨ Karnail Singh Peer Mohammad ਨੇ ਆਵਾਜ਼ ਚੁੱਕੀ ਸੀ ਕਿ ਕੋਈ ਨਾ ਕੋਈ ਤਾਂ ਹੱਲ ਹੋਣਾ ਚਾਹੀਦਾ। ਜਿਸ ਤਰ੍ਹਾਂ ਹੁਣ SGPC ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਇੱਕ ਚਿੱਠੀ ਲਿਖੀ ਆ, ਤਾਂ ਉਹਨਾਂ ਨੂੰ ਵੀ ਆਪਣਾ ਜਿਹੜਾ ਸਹੀ ਰੋਲ ਅਦਾ ਕਰਨ ਦੇ ਲਈ ਅਪੀਲ ਕੀਤੀ ਹੈ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਤੁਸੀਂ ਇੱਕ ਚਿੱਠੀ ਲਿਖੀ ਆ, ਖੁੱਲ੍ਹੀ ਚਿੱਠੀ SGPC ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਮ, ਕੀ ਤੁਸੀਂ ਥੋੜ੍ਹਾ ਜਿਹਾ ਦੇਖੋ, ਤੁਹਾਡੇ ਉੱਪਰ ਬਹੁਤ ਸਾਰੀ ਆਸ ਆ, ਤੁਹਾਡਾ ਰੁਤਬਾ ਬਹੁਤ ਵੱਡਾ ਹੈ, ਤੁਹਾਨੂੰ ਹੀ ਫੈਸਲੇ ਲੈਣੇ ਪੈਣੇ।
ਆ ਦੇਖੋ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਇਸ ਸਾਰੇ ਰੋਲ ਘਚੋਲੇ ਦੇ ਵਿੱਚ ਉਹਨਾਂ ਦਾ ਇੱਕ ਅਹਿਮ ਰੋਲ ਏ, ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਤੇ ਉਹ 7 ਮੈਂਬਰੀ ਕਮੇਟੀ ਦੇ ਮੁਖੀ ਵੀ ਬਣਾਏ ਗਏ ਸੀ, ਲੇਕਿਨ ਉਹ ਬੜੇ ਖਾਮੋਸ਼ ਰਹੇ ਪਿਛਲੇ ਲੰਮੇ ਸਮੇਂ ਤੋਂ। ਫਿਰ ਉਹਨਾਂ ਨੇ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ। ਤਾਂ ਉਹ ਸਾਡੇ All India Sikh Students Federation ਦੇ ਵਿੱਚ ਸਾਥੀ ਰਹੇ ਨੇ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਅਗਾਹ ਕਰਨਾ, ਕਿਉਂਕਿ ਜੋ ਮੈਂ ਨਜ਼ਦੀਕ ਰਹਿ ਕੇ ਸ਼੍ਰੋਮਣੀ ਅਕਾਲੀ ਦਲ ਦੀ ਰਾਜਨੀਤੀ ਨੂੰ ਦੇਖਿਆ, ਉਹਦੇ ਵਿੱਚ ਇੱਕ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੇ ਨਾਲ ਜਿਹੜਾ ਟਕਰਾਅ ਦਾ ਮਾਹੌਲ ਸ਼੍ਰੋਮਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਵੱਲੋਂ ਖੜ੍ਹਾ ਕੀਤਾ ਜਾ ਰਿਹਾ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਹੁਤਾ ਚੰਗਾ ਪ੍ਰਭਾਵ ਨਹੀਂ ਦੇਗਾ। ਉਸ ਦਾ ਬਹੁਤ ਵੱਡਾ ਨੁਕਸਾਨ ਹੋਣਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸੇਧ ਲੈਂਦਾ ਰਿਹਾ, ਕਿਉਂਕਿ ਉਹਦਾ ਗਠਨ ਹੀ 14 ਦਸੰਬਰ 1920 ਨੂੰ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋਇਆ ਸੀ। ਲੇਕਿਨ ਅੱਜ ਢੁਚਰਾਂ ਡਾਈਆਂ ਜਾ ਰਹੀਆਂ ਕਿ ਦੇਖੋ ਜੀ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਸਾਡੀ ਮਾਨਤਾ ਰੱਦ ਕਰ ਦੇਗਾ, ਸਾਡਾ ਸਿੰਬਲ ਜਿਹੜਾ ਸੀਜ਼ ਕਰ ਦੇਗਾ। ਤੇ ਇਹ ਗੱਲਾਂ ਨੂੰ ਲੈ ਕੇ ਜਿਹੜਾ ਹੁਣ ਇੱਕੋ ਆਸ ਦੀ ਕਿਰਨ ਹੈਗੀ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਮਸਲਿਆਂ ਤੋਂ ਡਿਸਟੈਂਸ ਰੱਖਿਆ ਕਿ ਜਿਹੜੇ ਨਵੇਂ ਜਥੇਦਾਰ ਬਣਾਏ ਗਏ ਉਹਨਾਂ ਦੀ ਤਾਜਪੋਸ਼ੀ ਦੇ ਵਿੱਚ ਨਹੀਂ ਉਹ ਸ਼ਾਮਲ ਹੋਏ, ਡੈਲੀਗੇਟ ਇਜਲਾਸ ਹੋਇਆ ਉਹਦੇ ਵਿੱਚ ਵੀ ਉਹ ਨਹੀਂ ਗਏ। ਜੇ ਉਸ ਤੋਂ ਬਾਅਦ 13 ਅਪ੍ਰੈਲ ਨੂੰ ਵਿਸਾਖੀ ਦੇ ਦਿਹਾੜੇ ਖਾਲਸੇ ਦੇ ਸਿਰਜਣਾ ਦਿਵਸ ਮੌਕੇ ਜਿਹੜਾ ਸਮਾਗਮ ਕੀਤਾ ਗਿਆ, ਇੱਕ ਆਪਣੇ ਇਕੱਠ ਕੀਤਾ ਗਿਆ ਤਲਵੰਡੀ ਸਾਬੋ, ਉਹਦੇ ਵਿੱਚ ਵੀ ਨਹੀਂ ਗਏ। ਤਾਂ ਦੇਸ਼ ਦੁਨੀਆ ਦੇ ਅੰਦਰ ਜਿਹੜੇ ਸਾਡੇ ਚਾਹੁਣ ਵਾਲੇ ਨੇ ਉਹ ਸਾਨੂੰ ਇਹ ਗੱਲ ਕਹਿੰਦੇ ਆ ਕਿ ਜਿਵੇਂ ਤੁਸੀਂ ਸਟੈਂਡ ਲਿਆ ਹੈ, ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਿਉਂਕਿ All India Sikh Students Federation ਦੇ ਵਿੱਚ ਉਹਨਾਂ ਨੇ ਵੀ ਲੰਮਾ ਸਮਾਂ ਕੰਮ ਕੀਤਾ, ਤੇ ਉਹਨਾਂ ਨੂੰ ਵੀ ਤੁਸੀਂ ਜਿਹੜਾ ਇਸ ਸੰਬੰਧ ਦੇ ਵਿੱਚ ਅਗਾਹ ਕਰੋ। ਸੋ ਸਾਡਾ ਫਰਜ਼ ਬਣਦਾ ਕਿ ਆਪਣੇ ਸਾਥੀ ਨੂੰ ਜਿਹੜੀ ਇੱਕ ਚੰਗੀ ਰਾਏ ਦਈਏ, ਕਿਉਂਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਜਿਹੜਾ ਇੱਕ ਖਲਾਅ ਪੈਦਾ ਹੋ ਰਿਹਾ ਹੈ, ਜਿਹੜਾ ਇੱਕ ਟਕਰਾਅ ਪੈਦਾ ਹੋ ਰਿਹਾ, ਉਸ ਦਾ ਇੱਕੋ ਇੱਕ ਕਾਰਨ ਹੈ ਕਿ ਮਾੜੇ ਸਲਾਹਕਾਰ ਜਿਹੜੇ ਆ ਉਹ ਉਹਨਾਂ ਨੂੰ ਉਸ ਪਾਸੇ ਵੱਲ ਲੈ ਕੇ ਜਾ ਰਹੇ ਆ। ਨਹੀਂ ਤਾਂ ਬੜਾ ਵਧੀਆ ਸੀ, 2 ਦਸੰਬਰ ਨੂੰ ਇੱਕ ਹੁਕਮਨਾਮਾ ਜਾਰੀ ਹੋਇਆ ਸੀ, 5 ਸਿੰਘ ਸਾਹਿਬਾਨ ਨੇ ਹੁਕਮਨਾਮਾ ਜਾਰੀ ਕੀਤਾ, ਅਕਾਲੀ ਲੀਡਰਸ਼ਿਪ ਨੇ ਆਪਣੇ ਗੁਨਾਹ ਕਬੂਲੇ। ਤੇ ਕਿਉਂਕਿ ਅਕਾਲ ਤਖਤ ਸਾਹਿਬ ਇੱਕੋ ਇੱਕ ਸਰਵਉੱਚ ਅਦਾਲਤ ਹੈ ਪੂਰੀ ਦੁਨੀਆ ਦੇ ਵਿੱਚ ਸਿੱਖ ਕੌਮ ਦੀ, ਕਿ ਜਿਸ ਦੇ ਅੱਗੇ ਜਾ ਕੇ ਜੇ ਕੋਈ ਨਤਮਸਤਕ ਹੁੰਦਾ, ਸੱਚੇ ਦਿਲੋਂ ਆਪਣੇ ਗੁਨਾਹ ਕਬੂਲ ਕਰ ਲੈਂਦਾ, ਤਾਂ ਉਹਨੂੰ ਸਮੇਂ ਦੇ ਨਾਲ ਬਹੁਤ ਵੱਡਾ ਮਾਣ ਸਤਿਕਾਰ ਮਿਲਦਾ। ਤੁਸੀਂ ਪਹਿਲਾਂ ਵੀ ਦੇਖ ਲਓ, ਗਿਆਨੀ ਜੈਲ ਸਿੰਘ ਦੇਸ਼ ਦੇ ਰਾਸ਼ਟਰਪਤੀ ਸੀ ਔਰ ਬੂਟਾ ਸਿੰਘ ਕੇਂਦਰੀ ਗ੍ਰਹਿ ਮੰਤਰੀ ਸੀ, ਸਰਜੀਤ ਸਿੰਘ ਬਰਨਾਲਾ ਮੁੱਖ ਮੰਤਰੀ Punjab ਸਨ ਤੇ ਬਾਬਾ ਸੰਤਾ ਸਿੰਘ ਨਿਹੰਗ ਮੁਖੀ ਸਨ 96 ਕਰੋੜੀ, ਤੇ ਅਨੇਕਾਂ ਹੋਰ ਸ਼ਖਸੀਅਤਾਂ।
ਜਿਨ੍ਹਾਂ ਦੇ ਉੱਪਰ ਕੋਈ ਇਲਜ਼ਾਮ ਲੱਗੇ ਸਮੇਂ-ਸਮੇਂ, ਉਹ ਅਕਾਲ ਤਖਤ ਸਾਹਿਬ ਜੀ ਦੇ ਨਤਮਸਤਕ ਹੋਏ ਤੇ ਉਹਨਾਂ ਨੂੰ ਉਹਨਾਂ ਨੇ ਜਿਹੜੀ ਗਲਤੀ ਦਾ ਅਹਿਸਾਸ ਕੀਤਾ ਤੇ ਉਹਦੇ ਵਿੱਚ ਉਹਨਾਂ ਨੂੰ ਅਖੀਰ ਜਿਹੜਾ ਉੱਥੋਂ ਮਾਫ ਕੀਤਾ ਗਿਆ।
ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਹਿੰਦੇ ਹੋ ਕਿ ਹਰਜਿੰਦਰ ਸਿੰਘ ਧਾਮੀ ਨਾ ਤਾਂ ਡੈਲੀਗੇਟ ਵਾਲੇ ਇਜਲਾਸ 'ਚ ਗਏ, ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਹੋਈ, ਉਹ ਇਕੱਠ ਸੱਦਿਆ ਗਿਆ, ਉੱਥੇ ਵੀ ਨਹੀਂ ਗਏ।
ਸੋ
ਕੀ ਹਰਜਿੰਦਰ ਸਿੰਘ ਧਾਮੀ ਇਸ ਸਮੇਂ ਘੁਟਨ ਮਹਿਸੂਸ ਕਰ ਰਹੇ ਨੇ? ਕਿ ਉਹਨਾਂ ਨੂੰ ਲੱਗ ਰਿਹਾ ਉਹਨਾਂ ਦਾ ਜ਼ਮੀਰ ਨਹੀਂ ਮੰਨ ਰਿਹਾ ਵੀ ਸਭ ਕੁਝ ਗਲਤ ਹੋ ਰਿਹਾ, ਇਹ ਮਹਿਸੂਸ ਕਰ ਰਹੇ ਨੇ?
ਦੇਖੋ, ਸਿੱਖ ਕੌਮ ਘੁਟਨ ਮਹਿਸੂਸ ਕਰ ਰਹੀ ਹੈ, ਕਿਉਂਕਿ ਦੇਖੋ ਕਿ ਕਈ ਵਾਰੀ ਜਿਹੜੇ ਬੰਦੇ ਗਲਤ ਕੰਮ ਕਰ ਰਹੇ ਹੁੰਦੇ, ਉਹਨਾਂ ਨੂੰ ਇੰਝ ਲੱਗਦਾ ਕਿ ਲੈ ਵੀ ਸਾਡਾ ਕਿਹੜਾ ਵਿਰੋਧ ਹੋ ਰਿਹਾ। ਵਿਰੋਧ ਦੋ ਤਰ੍ਹਾਂ ਦਾ ਹੁੰਦਾ, ਇੱਕ ਹੁੰਦਾ ਫਿਜ਼ੀਕਲੀ ਕਿ ਤੁਹਾਨੂੰ ਅੱਗੇ ਆਣ ਕੇ ਘੇਰਨ ਤੇ ਤੁਹਾਡਾ ਹੂਟਿੰਗ ਕਰਨ, ਤੁਹਾਨੂੰ ਜਿਹੜਾ ਘੇਰ ਕੇ ਤੇ ਤੁਹਾਨੂੰ ਪੁੱਛਣ, ਸਵਾਲ ਜਵਾਬ ਕਰਨ, ਇੱਕ ਤਾਂ ਉਹ ਵਿਰੋਧ ਹੁੰਦਾ। ਇੱਕ ਵਿਰੋਧ ਹੁੰਦਾ ਕਿ ਅੰਦਰ ਗੁੱਸਾ ਲੈ ਲੈਣਾ, ਜਿਵੇਂ ਕਿ ਤੁਸੀਂ ਦੇਖਿਆ 2022 ਦੇ ਇਲੈਕਸ਼ਨ ਦੇ ਵਿੱਚ ਕਿ Punjab ਦੇ ਲੋਕਾਂ ਨੇ ਫੈਸਲਾ ਕਰ ਲਿਆ ਸੀ ਕਿ ਕੈਪਟਨ ਦੀ ਮੌਜੂਦਾ ਸਰਕਾਰ ਸੀ ਉਸ ਵੇਲੇ, ਤੇ ਕੈਪਟਨ ਦੀ ਸਰਕਾਰ ਲੋਕ ਇਹ ਸਮਝਦੇ ਸੀ ਕਿ ਬੀਜੇਪੀ ਦੀ ਸਰਕਾਰ ਹੈ, ਤੇ ਫਿਰ ਅਕਾਲੀ ਦਲ ਦੇ ਪ੍ਰਤੀ ਉਂਝ ਗੁੱਸਾ ਸੀ ਤੇ ਅਕਾਲੀ ਦਲ ਨੂੰ ਬਿਲਕੁਲ ਹਾਸ਼ੀਏ ਤੇ ਧੱਕ ਦਿੱਤਾ ਲੋਕਾਂ ਨੇ, ਰੌਲਾ ਨਹੀਂ ਪਾਇਆ, ਚੁੱਪ ਚਪੀਤੇ ਆਪਦਾ ਫੈਸਲਾ ਦਿੱਤਾ, ਮੈਂਡੇਟ ਦਿੱਤਾ ਔਰ ਤਕਰੀਬਨ 92 ਐਮਐਲਏ ਜਿਹੜੇ ਆਮ ਆਦਮੀ ਪਾਰਟੀ ਦੇ ਜਿਤਾ ਦਿੱਤੇ। ਉਹ ਕੋਈ ਪੋਲੀਟੀਸ਼ੀਅਨ ਨਹੀਂ ਸਨ, ਉਹ ਕੋਈ ਰਾਜਨੀਤਿਕ ਘਰਾਣਿਆਂ ਦੇ ਵਿੱਚ ਜਨਮੇ ਨਹੀਂ ਸਨ, ਉਹ ਆਮ ਲੋਕਾਂ ਦੇ ਪੁੱਤ ਧੀਆਂ ਸਨ ਤੇ ਉਹਨਾਂ ਨੂੰ ਐਡਾ ਵੱਡਾ ਉਹਨਾਂ ਨੇ ਫਤਵਾ ਦੇ ਦਿੱਤਾ। ਇਸੇ ਤਰੀਕੇ ਦੇ ਨਾਲ ਮੌਜੂਦਾ ਸਮੇਂ ਦੇ ਵਿੱਚ ਜੋ ਮੈਂ ਮਹਿਸੂਸ ਕਰਦਾ ਤੇ ਧਾਮੀ ਸਾਹਿਬ ਨੂੰ ਵੀ ਮਹਿਸੂਸ ਕਰਨਾ ਚਾਹੀਦਾ, ਹੋਰ ਬਹੁਤ ਸਾਰੀਆਂ ਪੰਥ ਦੀਆਂ ਸ਼ਖਸੀਅਤਾਂ ਵੀ ਮਹਿਸੂਸ ਕਰ ਰਹੀਆਂ, ਆਪਣੇ ਆਪਣੇ ਢੰਗ ਤਰੀਕਿਆਂ ਦੇ ਨਾਲ ਉਹ ਆਪਣੀ ਗੱਲ ਕਰਦੇ ਨੇ। ਪਿਛਲੇ ਦਿਨੀ ਭਾਈ ਹਰਜਿੰਦਰ ਸਿੰਘ ਸਿੱਖ ਕੌਮ ਦੇ ਬੜੇ ਸਰਮੌਰ ਕੀਰਤਨੀਏ ਨੇ, ਉਹਨਾਂ ਨੇ ਵੀ ਆਪਣੇ ਲਫ਼ਜ਼ਾਂ ਦਾ ਪ੍ਰਗਟਾਵਾ ਕੀਤਾ। ਉਹਨਾਂ ਦੇ ਭਰਾ ਭਾਈ ਮਨਿੰਦਰ ਸਿੰਘ ਸ੍ਰੀਨਗਰ ਵਾਲੇ, ਉਹਨਾਂ ਨੇ ਵੀ ਪ੍ਰਗਟਾਵਾ ਕੀਤਾ। ਭਾਈ ਪਿੰਦਰਪਾਲ ਸਿੰਘ ਜੀ ਜਿਹੜੇ ਵਿਸ਼ਵ ਦੇ ਵਿੱਚ ਕਥਾਵਾਚਕ ਦੇ ਵਜੋਂ ਬੜੇ ਪ੍ਰਸਿੱਧ ਨੇ, ਉਹ ਵੀ ਸਮੇਂ-ਸਮੇਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪਣੇ ਸ਼ਬਦਾਂ ਦਾ ਪ੍ਰਗਟਾਵਾ ਕਰਦੇ ਰਹਿੰਦੇ ਆ। ਸੋ ਜੋ ਮੈਂ ਮਹਿਸੂਸ ਕਰਦਾ ਕਿ ਇਸ ਵੇਲੇ ਸਿੱਖ ਕੌਮ ਦਾ ਬਹੁਤ ਵੱਡਾ ਹਿੱਸਾ ਇਹ ਮਹਿਸੂਸ ਕਰ ਰਿਹਾ ਹੈ ਕਿ ਜਿਹੜੀ ਅਕਾਲੀ ਲੀਡਰਸ਼ਿਪ ਇਸ ਵੇਲੇ ਕੁਰਾਹੇ ਪਈ ਹੋਈ ਏ, ਜਿਸ ਤਰੀਕੇ ਨਾਲ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਢਾਇਆ ਗਿਆ, ਫਿਰ ਉਹਨਾਂ ਦੇ ਉੱਪਰ ਹੁਣ ਹੋਰ ਭੈੜੇ ਇਲਜ਼ਾਮ ਲਾਉਣੇ ਕਿ ਉਹ ਬੀਜੇਪੀ ਦੇ ਚੁਗਲ ਵਿੱਚ ਫਸੇ ਨੇ, ਉਹ ਏਜੰਸੀਆਂ ਦੇ ਚੁਗਲ ਵਿੱਚ ਫਸੇ ਨੇ, ਇਹ ਆਪਣੇ ਆਪ ਵਿੱਚ ਇੱਕ ਦੁਖਦਾਈ ਪਹਿਲੂ ਏ। ਤੇ ਲਗਾ ਦੋਸ਼ ਉਹ ਰਹੇ ਨੇ ਕਿ ਜਿਨ੍ਹਾਂ ਨੂੰ ਤਖਤ ਸਾਹਿਬਾਨ ਤੋਂ ਧਾਰਮਿਕ ਸਜ਼ਾ ਲੱਗੀ ਏ, ਰਾਜਨੀਤਿਕ ਸਜ਼ਾ ਲੱਗੀ ਏ, ਉਹ ਅੱਜ ਸਿੰਘ ਸਾਹਿਬਾਨਾਂ ਦੇ ਉੱਤੇ ਹੀ ਜਿਹੜਾ ਦੋਸ਼ ਲਗਾ ਰਹੇ ਨੇ। ਸੋ ਇਹਨਾਂ ਹਾਲਾਤਾਂ ਦੇ ਵਿੱਚ ਜੋ ਮੈਂ ਮਹਿਸੂਸ ਕਰਦਾ ਕਿ ਜਿਹੜਾ ਅਸੀਂ ਫੈਸਲਾ ਲਿਆ, ਉਹ ਇਕੱਲਾ ਮੇਰਾ ਫੈਸਲਾ ਨਹੀਂ ਗਾ। ਮੈਂ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਤੋਂ ਜਾਂ ਜਿਹੜਾ ਜਨਰਲ ਸਕੱਤਰ ਦਾ ਅਹੁਦਾ ਹੈ ਜਾਂ ਜਿਹੜਾ ਪੰਥਕ ਸਲਾਹਕਾਰ ਬੋਰਡ ਦਾ ਮੈਂਬਰ ਹਾਂ ਜਾਂ ਮੈਂ ਪਾਰਟੀ ਦਾ ਜਿਹੜਾ ਸਪੋਕਸਪਰਸਨ ਸੀ, ਉਹਨਾਂ ਸਾਰਿਆਂ ਅਹੁਦਿਆਂ ਤੋਂ ਅਸਤੀਫਾ ਦੇ ਕੇ ਇੱਕ ਨਵੇਂ ਸਿਰਿਓਂ ਇੱਕ ਸੋਚ ਜਿਹੜੀ ਹੈ ਕਿ ਜਿਹੜੀ ਸੋਚ ਲੋਕ ਮਹਿਸੂਸ ਕਰ ਰਹੇ ਨੇ, ਉਸ ਦੇ ਨਾਲ ਜੁੜਨ ਦਾ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਮੇਰੇ ਬਹੁਤ ਸਾਰੇ ਸਾਥੀਆਂ ਨੇ ਵੀ ਅਸਤੀਫਾ ਦਿੱਤਾ। ਤੇ ਹੁਣ ਤਾਂ ਤੁਸੀਂ ਦੇਖ ਲਓ ਕਿ ਹਰ ਪੱਧਰ ਦੇ ਉੱਤੇ ਗਰਾਊਂਡ ਜ਼ੀਰੋ 'ਤੇ ਜਾ ਕੇ ਦੇਖੋ ਕਿ ਹਰ ਸਰਕਲ ਦੇ ਵਿੱਚ ਜਿਹੜੇ ਆਮ ਲੋਕ ਨੇ ਉਹ ਮਹਿਸੂਸ ਕਰ ਰਹੇ ਨੇ ਕਿ ਦੇਖੋ ਕਿ ਉਹਨਾਂ ਜਾਣਾ ਕਿੱਧਰ ਹੈ। ਸ਼੍ਰੋਮਣੀ ਅਕਾਲੀ ਦਲ ਜਿਹੜੀ ਸਾਡੀ ਇੱਕ ਮਾਂ ਪਾਰਟੀ ਹੈ, ਸਾਡੀ ਖੇਤਰੀ ਪਾਰਟੀ ਹੈ, ਲੇਕਿਨ ਉਹ ਅੱਜ ਘਰਾਂ 'ਚ ਬੈਠਣ ਲਈ ਮਜਬੂਰ ਕਰ ਦਿੱਤੇ ਗਏ ਆ। ਇੱਕੋ ਇੱਕ ਕਾਰਨ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਲਾਇਕ ਲੀਡਰਸ਼ਿਪ ਹੈ, ਉਹ ਅੱਜ ਬਹੁਤ ਹੀ ਕੁਰਾਹੇ ਪੈਂਦੀ ਜਾ ਰਹੀ ਹੈ।
ਹੁਣ ਸੁਖਬੀਰ ਬਾਦਲ ਦੇ ਖਿਲਾਫ ਇੱਕ ਕੰਪਲੇਂਟ ਹੋਰ ਪਹੁੰਚ ਗਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕੋਲ, ਮਿਸਲ ਸਤਲੁਜ ਦੇ ਵੱਲੋਂ ਦਿੱਤੀ ਗਈ ਹੈ। ਤਾਂ ਉਹ ਕਹਿੰਦੇ ਕਿ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਸਾਬਕਾ ਜਥੇਦਾਰਾਂ ਦੇ ਬਾਰੇ, ਉਹਨਾਂ ਨੂੰ ਏਜੰਟ ਕਿਹਾ ਜਾ ਰਿਹਾ ਜਾਂ ਫਿਰ ਉਹਨਾਂ ਦਾ ਕਿਹਾ ਜਾ ਰਿਹਾ ਉਹਨਾਂ ਨਾਲ ਸੰਬੰਧ ਆ ਕੇਂਦਰ ਦੇ ਨਾਲ, ਉਹ ਇਸ ਤਰੀਕੇ ਦੇ ਨਾਲ। ਤੇ ਦੂਜਾ ਅਕਾਲੀ ਦਲ ਬੋਗਸ ਜਿਹੜੀ ਭਰਤੀ ਹੈ ਜਿਹੜੀ ਉਸ ਦਾ ਜ਼ਿਕਰ ਹੋ ਰਿਹਾ, ਕਿਸ ਤਰੀਕੇ ਨਾਲ ਦੇਖਦੇ ਹੋ ਜਥੇਦਾਰ ਸਾਹਿਬਾਨਾਂ ਬਾਰੇ ਬਿਆਨਬਾਜ਼ੀ ਕਰਨੀ, ਕਿਉਂਕਿ ਉਹ ਜਥੇਦਾਰ ਜਿਨ੍ਹਾਂ ਨੇ ਸੰਗਤ ਦੀ ਭਾਵਨਾਵਾਂ ਦੇ ਮੁਤਾਬਕ, ਕੌਮ ਦੀ ਭਾਵਨਾਵਾਂ ਦੇ ਮੁਤਾਬਕ ਉਹਨਾਂ ਲੋਕਾਂ ਨੂੰ ਤਨਖਾਹੀਆ ਕਰਾਰ ਦਿੱਤਾ ਜਿਨ੍ਹਾਂ ਨੇ ਕੁਤਾਹੀਆਂ ਕੀਤੀਆਂ, ਗੁਨਾਹ ਕੀਤੇ।
ਜਥੇਦਾਰਾਂ ਦਾ ਗੁਨਾਹ ਕੀ ਹੈ? ਜਥੇਦਾਰਾਂ ਦੇ ਕੋਲੇ ਆਪ ਹੀ ਗਏ ਨੇ, ਆਪ ਹੀ ਇਹਨਾਂ ਨੇ ਆਪਦੇ ਗੁਨਾਹ ਮੰਨੇ ਨੇ, ਆਪ ਹੀ ਇਹਨਾਂ ਨੇ ਕਿਹਾ ਕਿ ਸਾਨੂੰ ਸਜ਼ਾ ਲਾਓ, ਉਹਨਾਂ ਨੇ ਸਜ਼ਾ ਲਾ ਦਿੱਤੀ। ਉਹਨਾਂ ਨੇ ਇੱਕ 7 ਮੈਂਬਰੀ ਕਮੇਟੀ ਬਣਾ ਦਿੱਤੀ, ਉਹ ਕਮੇਟੀ ਨੂੰ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਹੁਣ ਉਹ 5 ਮੈਂਬਰੀ ਕਮੇਟੀ ਬਣੀ ਹੈ, ਉਹ ਭਰਤੀ ਕਰ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ। ਇਹਨਾਂ ਨੂੰ ਜਦੋਂ ਇਹਨਾਂ ਨੇ ਆਪਦਾ ਪ੍ਰਧਾਨ ਚੁਣ ਲਿਆ, ਇਹਨਾਂ ਨੇ ਆਪਦਾ ਡੈਲੀਗੇਟ ਇਜਲਾਸ ਆਪਣੇ ਹਿਸਾਬ ਨਾਲ ਬੁਲਾ ਲਿਆ, ਤੇ ਹੁਣ ਇਹ 5 ਮੈਂਬਰੀ ਕਮੇਟੀ ਦੇ ਉੱਤੇ ਟੀਕਾ ਟਿੱਪਣੀ ਕਰਨੀ ਤਾਂ ਬਣਦੀ ਨਹੀਂ ਹੈਗੀ। ਉਹਨਾਂ ਨੂੰ ਕੰਮ ਕਰਨ ਦੇਣਾ ਚਾਹੀਦਾ। ਉਹ ਲੋਕਾਂ ਦੇ ਵਿੱਚ ਜਾ ਰਹੇ ਨੇ, ਬੜਾ ਵੱਡਾ ਉਹਨਾਂ ਨੂੰ ਸਹਿਯੋਗ ਮਿਲ ਰਿਹਾ, ਤੇ ਆਉਂਦੇ ਦਿਨਾਂ ਦੇ ਵਿੱਚ ਉਹ ਆਪਣੀ ਭਰਤੀ ਦੇ ਜਿਹੜਾ ਅੱਗੇ ਜਿਹੜਾ ਪੜਾਅ ਹੈ ਉਹਨੂੰ ਉਹ ਤੈਅ ਕਰਨਗੇ, ਡੈਲੀਗੇਟ ਇਜਲਾਸ ਬੁਲਾਉਣਗੇ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਨਿਯੁਕਤੀ ਹੋਵੇਗੀ। ਇਹਨਾਂ ਚੀਜ਼ਾਂ ਤੋਂ ਫਿਰ ਇਹਨਾਂ ਨੂੰ ਡਰਨ ਦੀ ਕੀ ਲੋੜ ਹੈ ਜੇ ਉਹਨਾਂ ਦਾ ਕੋਈ ਵਜੂਦ ਹੀ ਨਹੀਂ ਹੈਗਾ? ਜੇ ਉਹ ਜਿਹੜੀ 5 ਮੈਂਬਰੀ ਕਮੇਟੀ ਹੈ, ਇਹਨਾਂ ਨੂੰ ਇਹ ਲੱਗਦਾ ਕਿ ਉਸ 5 ਮੈਂਬਰੀ ਕਮੇਟੀ ਨੂੰ ਲੋਕਾਂ ਦਾ ਕੋਈ ਸਮਰਥਨ ਨਹੀਂ ਹੈਗਾ, ਤੇ ਇਹਨਾਂ ਨੂੰ ਤਾਂ ਉਹਨਾਂ ਦਾ ਗੱਲ ਹੀ ਨਹੀਂ ਕਰਨੀ ਚਾਹੀਦੀ। ਪਰ ਨਹੀਂ, ਜੋ ਮੈਂ ਮਹਿਸੂਸ ਕਰਦਾ ਕਿ ਦੇਸ਼ ਦੁਨੀਆ ਦੇ ਅੰਦਰ ਜਦੋਂ ਮੈਂ ਅਸਤੀਫਾ ਦਿੱਤਾ, ਬਹੁਤ ਸਾਰੇ ਲੋਕਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਹੁਣ ਜਿਹੜੀ ਇਹ 5 ਮੈਂਬਰੀ ਕਮੇਟੀ ਦੀ ਭਰਤੀ ਦੇ ਵਿੱਚ ਸ਼ਾਮਲ ਹੋਵੋ ਤੇ ਤੁਸੀਂ ਵੱਡੇ ਪੱਧਰ ਦੇ ਉੱਤੇ, ਕਿਉਂਕਿ ਮੇਰਾ ਇੱਕ ਦਾਇਰਾ ਕਿਸੇ ਇੱਕ ਜਗ੍ਹਾ ਦਾ ਨਹੀਂ ਗਾ। ਮੈਂ All India Sikh Students Federation ਦੇ ਵਿੱਚ ਆਪਣੀਆਂ 2 ਦਹਾਕਾ ਸੇਵਾਵਾਂ ਦਿੱਤੀਆਂ ਨੇ। ਸੋ ਦੇਸ਼ ਦੁਨੀਆ ਦੇ ਅੰਦਰ Punjab ਦੀ ਧਰਤੀ ਦੇ ਉੱਤੇ ਬਹੁਤ ਸਾਰੇ ਲੋਕ ਨੇ ਜਿਹੜੇ ਮੇਰੇ ਸੰਪਰਕ ਦੇ ਵਿੱਚ ਨੇ, ਉਹ ਇੱਕੋ ਹੀ ਸਵਾਲ ਕਰ ਰਹੇ ਨੇ ਕਿ ਸਾਡੀ ਜਿਹੜੀ ਖੇਤਰੀ ਪਾਰਟੀ ਇਹ ਮਜ਼ਬੂਤ ਕਿਵੇਂ ਹੋਵੇ, ਉਹਦੇ ਲਈ ਜੋ ਵੀ ਤੁਸੀਂ ਫੈਸਲਾ ਲਓਗੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸੋ ਅਸੀਂ ਆਪਣਾ ਸਾਰਾ ਜਿਹੜੀ ਇਹ ਇਸ ਤਰ੍ਹਾਂ ਦੀ ਇੱਕ ਵਿਚਾਰਧਾਰਾ ਉਹਨੂੰ ਇਕੱਠਿਆਂ ਕਰ ਰਹੇ ਹਾਂ। ਤੇ ਆਉਂਦੇ ਦਿਨਾਂ ਦੇ ਵਿੱਚ ਦੇਖੋ, ਜਿੱਥੋਂ ਤੱਕ ਸ਼ਿਕਾਇਤਾਂ ਦਾ ਸਵਾਲ ਹੈ, ਮੈਂ ਫਿਰ ਇਹ ਗੱਲ ਦੁਹਰਾਉਣੀ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੰਜ ਸਿੰਘ ਸਾਹਿਬਾਨ ਦੇ ਖੜ੍ਹੇ ਹੋ ਕੇ ਨੀਵੀਆਂ ਪਾ ਕੇ ਗਲਤੀਆਂ ਦਾ ਅਹਿਸਾਸ ਕਰ ਰਹੀ ਸੀ, ਉਹਨੂੰ ਉਹ ਦੁਬਾਰਾ ਫਿਰ ਉਸੇ ਪ੍ਰੈਕਟਿਸ ਦੇ ਵਿੱਚ ਜਾਣਾ ਪਵੇਗਾ। ਫਿਰ ਇੱਕ ਦਿਨ ਐਸਾ ਆਵੇਗਾ ਜਦੋਂ ਪੰਜ ਸਿੰਘ ਸਾਹਿਬਾਨ ਇਹਨਾਂ ਨੂੰ ਬੁਲਾਉਣਗੇ ਔਰ ਇਹਨਾਂ ਨੂੰ ਫਿਰ ਸਜ਼ਾਵਾਂ ਲਾਉਣਗੇ, ਔਰ ਉਦੋਂ ਤੱਕ ਸਮਾਂ ਬੀਤ ਚੁੱਕਾ ਹੋਵੇਗਾ। ਉਦੋਂ ਤੱਕ ਹੋ ਸਕਦਾ ਹੈ ਕਿ ਬਹੁਤ ਸਾਰੀਆਂ ਚੋਣਾਂ ਹੋਰ ਹਾਰ ਚੁੱਕੇ ਹੋਣਗੇ। ਸੋ ਇਹ ਤੇ
ਤੁਸੀਂ ਆਪਣੀ ਚਿੱਠੀ ਦੇ ਵਿੱਚ ਚੀਮਾ ਜਿਹੜਾ ਜ਼ਿਕਰ ਕੀਤਾ ਚੀਮਾ ਜੁੰਡਲੀ ਦਾ, ਕਿਉਂ ਤੁਹਾਨੂੰ ਉਹ ਜ਼ਿਕਰ ਕਰਨਾ ਪੈ ਗਿਆ? ਕਿਹੜੀ ਜੁੰਡਲੀ ਆ ਜਿਹੜੀ ਚੀਮੇ ਦੀ ਜੁੰਡਲੀ?
ਮੈਨੂੰ ਇਹ ਗੱਲ ਲੱਗ ਰਹੀ ਹੈ ਕਿ ਦੇਖੋ ਕਿ ਇਸ ਤਰ੍ਹਾਂ ਦੇ ਲੋਕ, ਦੇਖੋ ਮੈਂ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਲੈਟਰ ਲਿਖਿਆ ਸੀ, ਮੈਂ ਉਹਨਾਂ ਨੂੰ ਵੀ ਬੜੀ ਡਿਟੇਲ ਦੇ ਵਿੱਚ ਲਿਖਿਆ ਸੀ ਕਿ 104 ਸਾਲ ਪੁਰਾਣੀ ਪਾਰਟੀ ਹੈ, ਤੁਹਾਨੂੰ ਇਹ ਲੱਗ ਰਿਹਾ ਕਿ ਇਹ ਬੰਦੇ ਤੁਹਾਡੇ ਲਈ ਬਹੁਤ ਕੁਝ ਕਰ ਰਹੇ ਨੇ, ਡਾਕਟਰ ਚੀਮਾ ਜਾਂ ਉਹਨਾਂ ਦੇ ਸਾਥੀ, ਤੁਸੀਂ ਇਹਨਾਂ ਦੇ ਵਿਚਾਰ ਵੀ ਸੁਣੋ, ਲੇਕਿਨ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਥੇਬੰਦਕ ਢਾਂਚਾ ਤੁਸੀਂ ਬਣਾਇਆ, ਉਹ ਕੋਈ ਨਾਮ ਨਿਹਾਦ ਢਾਂਚਾ ਤਾਂ ਨਹੀਂ ਗਾ, ਜਿਹਦੇ ਵਿੱਚ 25 ਜਨਰਲ ਸਕੱਤਰ ਨੇ, ਤਕਰੀਬਨ ਇਸ ਤੋਂ ਦੋ ਦੁੱਗਣੇ ਤੁਹਾਡੇ ਕੋਲ ਸੀਨੀਅਰ ਮੀਤ ਪ੍ਰਧਾਨ ਨੇ, ਇਸ ਤੋਂ ਤਿੰਨ ਗੁਣਾ ਜਿਹੜੇ ਵਾਈਸ ਪ੍ਰਧਾਨ ਨੇ, ਉਸ ਤੋਂ ਚਾਰ ਗੁਣਾ ਜਿਹੜੇ ਤੁਹਾਡੇ ਹੋਰ ਕੋਈ ਰਾਜਸੀ ਸਲਾਹਕਾਰ ਹੈ, ਕੋਈ ਤੁਹਾਡਾ ਰਾਜਸੀ ਮਾਮਲਿਆਂ ਬਾਰੇ ਕਮੇਟੀ ਦਾ ਮੈਂਬਰ ਹੈ, ਕਿੰਨੀਆਂ ਹੀ ਤੁਸੀਂ ਕਮੇਟੀਆਂ ਬਣਾਈਆਂ, ਤਕਰੀਬਨ 5-6 ਹਜ਼ਾਰ ਅਹੁਦੇਦਾਰ ਛੋਟੇ ਸਰਕਲ ਪੱਧਰ ਤੋਂ ਲੈ ਕੇ ਉੱਪਰ ਤੱਕ ਤੁਸੀਂ ਬਣਾਇਆ ਹੋਇਆ, ਤੇ ਉਹਨਾਂ ਦੇ ਸੁਝਾਅ ਕਿਉਂ ਨਹੀਂ ਤੁਸੀਂ ਲੈਂਦੇ? ਤੁਸੀਂ ਸਾਡਾ ਪੰਥਕ ਸਲਾਹਕਾਰ ਬੋਰਡ ਬਣਾਇਆ ਹੈ, ਅਸੀਂ ਤੁਹਾਨੂੰ ਪੰਥ ਦੀਆਂ ਭਾਵਨਾਵਾਂ ਅਨੁਸਾਰ ਜਿਹੜੀ ਰਾਏ ਦਿੰਦੇ ਹਾਂ, ਤੁਸੀਂ ਉਹਨੂੰ ਕਿਉਂ ਨਹੀਂ ਮੰਨਦੇ? ਸੋ ਉਹਨਾਂ ਗੱਲਾਂ ਨੂੰ ਦਰਕਿਨਾਰ ਕਰਕੇ ਜੇ ਕੁਝ ਦੋ ਚਾਰ ਬੰਦਿਆਂ ਦੀ ਉਹ ਗੱਲ ਮੰਨਦੇ ਆ ਜਿਹੜੇ ਉਹਨਾਂ ਨੂੰ ਤਖਤ ਦੇ ਨਾਲੋਂ ਤੋੜ ਰਹੇ ਨੇ, ਸ੍ਰੀ ਅਕਾਲ ਤਖਤ ਸਾਹਿਬ ਦੀ ਵਿਚਾਰਧਾਰਾ ਨਾਲੋਂ ਤੋੜ ਰਹੇ ਨੇ, ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਪਰਮੇਸੀ ਉਹਨੂੰ ਚੈਲੰਜ ਕਰਨ ਦਾ ਤੁਹਾਨੂੰ ਹੌਸਲਾ ਦੇ ਰਹੇ ਨੇ, ਤਾਂ ਇਹ ਆਪਣੇ ਆਪ ਵਿੱਚ ਇਸ ਗੱਲ ਦਾ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ।
ਕਿੰਨੇ ਕੁ ਲੀਡਰ ਨੇ ਜਿਹੜੇ ਸੁਖਬੀਰ ਬਾਦਲ ਨੂੰ ਇਸ ਤਰੀਕੇ ਦੇ ਨਾਲ ਭੁਲੇਖੇ ਦੇ ਵਿੱਚ, ਭਰਮ ਭੁਲੇਖੇ ਦੇ ਵਿੱਚ ਰੱਖ ਕੇ ਉਹਨਾਂ ਨੂੰ ਤਖਤਾਂ ਦੇ ਨਾਲੋਂ ਤੋੜ ਰਹੇ ਨੇ?
ਕੁਝ ਹੀ ਨੇ, ਕੋਈ ਬਹੁਤੇ ਜ਼ਿਆਦਾ ਨਹੀਂ ਗੇ, ਪਰ
ਕੀ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਉਹ ਸਮਝਦੇ ਨਹੀਂ ਹੈਗੇ ਚੀਜ਼?
ਉਹਨਾਂ ਨੂੰ ਇੰਜ ਲੱਗ ਰਿਹਾ ਹੈ ਕਿ ਇਹ ਮੇਰੇ ਵੈਲਵਿਸ਼ਰ ਨੇ ਤੇ ਜਿਹੜੇ ਸਾਡੇ ਵਰਗੇ ਨੇ ਸ਼ਾਇਦ ਉਹਦੇ ਦੁਸ਼ਮਣ ਨੇ। ਅਸੀਂ ਉਹਦੇ ਦੁਸ਼ਮਣ ਥੋੜ੍ਹਾ ਸੀ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੀਆਂ ਲਗਾਤਾਰ ਸੇਵਾਵਾਂ ਦਿੱਤੀਆਂ, ਪੰਥ ਦੀ ਚੜ੍ਹਦੀ ਕਲਾ ਦੇ ਲਈ ਕੰਮ ਕੀਤਾ ਔਰ ਬਿਨਾਂ ਕਿਸੇ ਲਾਲਚ ਦੇ ਔਰ ਆਪਣਾ ਪੂਰਾ ਸਮਾਂ ਦਿੱਤਾ ਹੈ। ਲਗਾਤਾਰ ਕਿਸੇ ਵੀ ਮੀਟਿੰਗ ਦੇ ਵਿੱਚ ਸਾਡੇ ਵਿਚਾਰ ਲਏ ਗਏ ਨੇ, ਪੂਰੀ ਦਿਆਨਤਦਾਰੀ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਛਤਰ ਛਾਇਆ ਹੇਠ ਜਿਹੜਾ ਓਟ ਆਸਰਾ ਲੈ ਕੇ ਹਮੇਸ਼ਾ ਹੱਕ, ਸੱਚ ਤੇ ਨਿਆਂ ਦੀ ਗੱਲ ਕੀਤੀ ਹੈ। ਤੇ ਅਸੀਂ ਚਾਹੁੰਦੇ ਹਾਂ ਕਿ Punjab ਦੀ ਧਰਤੀ ਦੇ ਉੱਤੇ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੋਵੇ, ਸਾਡੀ ਖੇਤਰੀ ਪਾਰਟੀ। ਜਿਹੜੇ Punjab ਦੇ ਵੇਖੋ ਕਿੰਨੇ ਮਸਲੇ ਨੇ, Punjab ਇਸ ਵੇਲੇ ਜੂਝ ਰਿਹਾ ਹੈ ਬੇਰੁਜ਼ਗਾਰੀ ਦੇ ਨਾਲ, ਸਾਡੇ ਬੱਚੇ ਬੇਰੁਜ਼ਗਾਰ ਨੇ, ਉਹਨਾਂ ਨੂੰ ਕੋਈ ਨੌਕਰੀਆਂ ਨਹੀਂ ਮਿਲ ਰਹੀਆਂ। ਜੇ ਨੌਕਰੀਆਂ ਦੇ ਵੀ ਰਹੇ ਨੇ ਤੇ ਆਊਟਸੋਰਸ ਦੇ ਥਰੂ ਦੇ ਰਹੇ ਆ, 10-10 ਹਜ਼ਾਰ ਰੁਪਇਆ ਤਨਖਾਹ ਮਿਲਦੀ ਹੈ। ਔਰ ਇਸੇ ਤਰੀਕੇ ਦੇ ਨਾਲ ਸਾਡੇ ਕਿਸਾਨ ਨੇ, ਉਹ ਐਜੀਟੇਸ਼ਨ 'ਤੇ ਨੇ। ਕੇਂਦਰ ਸਰਕਾਰ ਹਰ ਜਗ੍ਹਾ ਧੱਕਾ ਕਰ ਰਹੀ ਹੈ, ਕੋਈ ਐਜੀਟੇਸ਼ਨ ਨਹੀਂ ਕਰਨ ਦੇ ਰਹੀ। ਜਿਹੜੀ ਮੌਜੂਦਾ Punjab ਸਰਕਾਰ ਹੈ, ਉਹਨੂੰ ਵੀ ਹਾਈਜੈਕ ਕੀਤਾ ਹੋਇਆ ਹੈ। ਔਰ ਇੱਥੋਂ ਦੇ ਸਥਿਤੀ ਜਿਹੜੀ ਇੰਨੀ ਲਾਅ ਐਂਡ ਆਰਡਰ ਖਰਾਬ ਹੈ, ਹਸਪੀਟਲਾਂ ਦੇ ਅੰਦਰ ਜਾ ਕੇ ਗੈਂਗਵਾਰ ਹੁੰਦੀ ਹੈ, ਥਾਣਿਆਂ ਦੇ ਵਿੱਚ ਥਾਣੇਦਾਰਾਂ ਨੂੰ ਕੁੱਟ ਪੈਂਦੀ ਹੈ। ਔਰ ਜੇ ਕੋਈ ਕਿਤੇ ਪੁਲਿਸ ਪਾਰਟੀ ਕਿਸੇ ਨੂੰ ਇਨਸਾਫ ਦੇਣ ਲਈ ਜਾਂ ਕਿਸੇ ਦੇ ਨਾਲ ਧੱਕਾ ਹੁੰਦਾ ਰੋਕਣ ਲਈ ਜਾਂਦੀ ਹੈ, ਤਾਂ ਉੱਥੇ ਉਸ ਪੁਲਿਸ ਪਾਰਟੀ ਦੇ ਉੱਤੇ ਹਮਲੇ ਹੁੰਦੇ ਨੇ। ਆ ਪਿਛਲੇ ਦਿਨੀ ਜੋ ਕੋਟ ਮੁਹੰਮਦ ਖਾਂ ਦੇ ਵਿੱਚ ਹੋਇਆ ਤੇ ਉਸ ਅਸਿਸਟੈਂਟ ਸਬ ਇੰਸਪੈਕਟਰ ਦੀ ਬੇਟੀ ਨੇ ਜਿਹੜਾ ਜੋ ਬਿਆਨ ਕੀਤਾ ਕਿ ਇੱਕ ਇਸ ਤਰ੍ਹਾਂ ਦੇ ਇਮਾਨਦਾਰ ਪੁਲਿਸ ਅਫਸਰ ਨੂੰ ਜਿਹੜਾ ਸ਼ਰੇਆਮ ਗੋਲੀ ਮਾਰ ਦਿੱਤੀ ਗਈ। ਸੋ Punjab ਦੇ ਵਿੱਚ ਇਸ ਵੇਲੇ ਜਿਸ ਤਰੀਕੇ ਦੇ ਮਾਹੌਲ ਬਣ ਰਿਹਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਿੰਦਾ ਰਹਿਣਾ, ਸ਼੍ਰੋਮਣੀ ਅਕਾਲੀ ਦਲ ਦਾ ਚੜ੍ਹਦੀ ਕਲਾ ਵਿੱਚ ਰਹਿਣਾ ਬੜਾ ਜ਼ਰੂਰੀ ਹੈ। ਔਰ ਇਹ ਗੱਲਾਂ ਜਦੋਂ ਕੋਈ ਇਹ ਗੱਲ ਕਹਿੰਦਾ ਤਾਂ ਇਹਨਾਂ ਨੂੰ ਪਤਾ ਨਹੀਂ ਕਿਉਂ ਇਹ ਗੱਲਾਂ ਔਖੀਆਂ ਲੱਗਦੀਆਂ ਨੇ।
ਜਿਹੜੇ ਜਿਹੜੇ ਹਾਲਾਤ ਚੱਲ ਰਹੇ ਨੇ, ਕੀ ਇਹਨਾਂ ਹਾਲਾਤਾਂ ਦੇ ਵਿੱਚ ਅਕਾਲੀ ਦਲ ਜਿੰਦਾ ਰਹਿ ਸਕਦਾ? ਆਪ ਹੁਦਰੇ ਫੈਸਲੇ ਕਰਨੇ, ਆਪਣੀ ਮਨਮਰਜ਼ੀ ਕਰਨੀ, ਮੁੜ ਆਪ ਹੀ ਪ੍ਰਧਾਨ ਬਣ ਜਾਣਾ ਪੂਰੀ ਪਲੈਨਿੰਗ ਦੇ ਨਾਲ, ਅਜੇ ਦੇ ਵਿੱਚ ਫਿਰ ਅਕਾਲੀ ਦਲ ਜਿਉਂਦਾ ਰਹਿ ਸਕਦਾ?
ਨਹੀਂ, ਸ਼੍ਰੋਮਣੀ ਅਕਾਲੀ ਦਲ ਤਾਂ ਜਿੰਦਾ ਰਹੇਗਾ। 104 ਸਾਲ ਪੁਰਾਣਾ ਇਤਿਹਾਸ ਹੈ, ਬੜੇ ਉਤਰਾਅ ਚੜ੍ਹਾਅ ਆਉਂਦੇ ਰਹੇ ਆ। ਸ਼੍ਰੋਮਣੀ ਅਕਾਲੀ ਦਲ ਇੱਕ ਨਵੇਂ ਰੂਪ ਦੇ ਵਿੱਚ ਜਿਹੜੀ ਹੁਣ ਭਰਤੀ ਹੋ ਰਹੀ ਹੈ, ਉਸ ਭਰਤੀ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਇੱਕ ਪਿਓਰ ਰੂਪ ਦੇ ਵਿੱਚ ਪਿਉਰੀਫਾਈ ਹੋ ਕੇ ਨਿਕਲੇਗਾ ਔਰ ਉਹ ਸ਼੍ਰੋਮਣੀ ਅਕਾਲੀ ਦਲ ਪੰਥ ਤੇ Punjab ਦੇ ਅੰਦਰ ਸਿੱਖ ਕੌਮ ਦੀ ਰਾਜਨੀਤਿਕ ਤੌਰ 'ਤੇ, ਧਾਰਮਿਕ ਤੌਰ 'ਤੇ ਅਗਵਾਈ ਕਰੇਗਾ। ਇਹ ਸਮੇਂ ਦੀ ਉਡੀਕ ਕੀਤੀ ਜਾ ਸਕਦੀ, ਪਰ ਸਮਾਂ ਜਿਹੜਾ ਉਹ ਬਹੁਤ ਚੰਗਾ ਆਵੇਗਾ।
Punjab ਦੇ ਵਿੱਚ ਮਸਲੇ ਬਹੁਤ ਸਾਰੇ ਉਲਝੇ ਹੋਏ ਨੇ, ਚਾਹੇ ਉਹ Punjab ਦੇ ਵੱਧ ਅਧਿਕਾਰਾਂ ਦੀ ਗੱਲ ਕਰ ਲਈ, ਆਪਣੇ ਹੌਲੀ ਹੌਲੀ ਕਰਕੇ ਕੇਂਦਰ ਨੇ ਸਾਰੇ ਅਧਿਕਾਰ, ਸਾਰੇ ਹੱਕ ਖੋਹ ਲਏ ਨੇ। ਡਰੱਗ ਦਾ ਮਸਲਾ ਹੋ ਗਿਆ, ਕਿਸਾਨੀ ਦਾ ਮਸਲਾ ਹੋ ਗਿਆ, ਪ੍ਰਵਾਸ ਦੀ ਬਹੁਤ ਵੱਡੀ ਸਮੱਸਿਆ Punjab ਦੇ ਵਿੱਚ ਬਣ ਗਈ ਆ। ਕਿਸੇ ਸਮੇਂ ਅਕਾਲੀ ਦਲ ਮੋਰਚਿਆਂ ਦੇ ਰਾਹੀਂ ਇਹ ਸਾਰੇ ਅੰਦੋਲਨ ਲੜਦਾ ਸੀ, ਪਰ ਅੱਜ ਤਾਂ ਮੋਰਚਿਆਂ ਵਾਲਾ ਕੰਮ ਹੀ ਖਤਮ ਹੋ ਗਿਆ। ਹੁਣ ਤਾਂ ਖਿੱਚੋਤਾਣੀ ਚੱਲ ਪਈ, ਆਪਸ ਵਿੱਚ ਹੀ ਉਲਝੀ ਜਾਂਦੇ ਨੇ ਅਕਾਲੀ ਦਲ ਦੇ ਵਿੱਚ।
ਦੇਖੋ, ਸੈਂਟਰ ਦੀਆਂ ਪਾਲਿਸੀਆਂ ਸ਼ੁਰੂ ਤੋਂ ਹੀ Punjab ਪ੍ਰਤੀ ਮਾਰੂ ਰਹੀਆਂ, ਲੇਕਿਨ ਜਦੋਂ ਸਾਡੀ ਲੀਡਰਸ਼ਿਪ ਮਜ਼ਬੂਤ ਹੁੰਦੀ ਸੀ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਖੁਦ ਉਹਨਾਂ ਨੂੰ ਆਪ ਮਿਲਣ ਆਉਂਦੇ ਸੀ, ਟਾਈਮ ਦਿੰਦੇ ਸੀ। ਲੇਕਿਨ ਮੌਜੂਦਾ ਸਮੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਫਦ ਜਿਹੜਾ ਉਹ ਟਾਈਮ ਮੰਗਦਾ ਤੇ ਉਸ ਦਾ ਜਵਾਬ ਹੀ ਨਹੀਂ ਮਿਲਦਾ। ਜੇ ਜਵਾਬ ਮਿਲਦਾ ਤਾਂ ਉਹ ਕਹਿੰਦੇ ਜੀ ਹੁਣ ਸਮਾਂ ਬਹੁਤ ਹੋ ਗਿਆ ਤੁਹਾਡੀ।
ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਕਮਜ਼ੋਰ ਹੋ ਚੁੱਕੇ।
ਹਾਂਜੀ, ਹਾਂ, ਕਮਜ਼ੋਰ। ਬੰਦੀ ਸਿੰਘਾਂ ਦਾ ਮਸਲਾ ਦੇਖ ਲਓ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੇਂਦਰ ਸਰਕਾਰ ਨੇ ਕਿੱਡੇ ਵੱਡੇ ਫੈਸਲੇ ਕੀਤੇ, ਨੋਟੀਫਿਕੇਸ਼ਨ ਜਾਰੀ ਕੀਤਾ। ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ ਜਾਂ ਜਿੰਨੇ ਵੀ ਬੰਦੀ ਸਿੰਘ ਨੇ, ਉਹਨਾਂ ਦੇ ਮਸਲੇ ਦੇ ਉੱਤੇ ਵੀ ਸਰਕਾਰ ਜਿਹੜਾ ਕਿਉਂ ਨਹੀਂ ਗੱਲ ਸੁਣ ਰਹੀ? ਕਿਉਂਕਿ ਸਾਡੀ ਲੀਡਰਸ਼ਿਪ ਬਹੁਤ ਕਮਜ਼ੋਰ ਹੋ ਚੁੱਕੀ ਹੈ, ਚਾਹੇ ਉਹ ਧਾਰਮਿਕ ਲੀਡਰਸ਼ਿਪ ਹੋਵੇ, ਚਾਹੇ ਉਹ ਰਾਜਨੀਤਿਕ ਲੀਡਰਸ਼ਿਪ ਹੋਵੇ। ਤਾਂ ਅਜਿਹੇ ਹਾਲਾਤਾਂ ਦੇ ਵਿੱਚ ਜੋ ਮੈਂ ਮਹਿਸੂਸ ਕਰਦਾ ਕਿ Punjab ਦੇ ਅੰਦਰ ਜਿੰਨੀਆਂ ਵੀ ਪੰਥਕ ਜਥੇਬੰਦੀਆਂ ਨੇ ਜਾਂ ਅਲੱਗ-ਅਲੱਗ ਗਰੁੱਪ ਨੇ, ਉਹਨਾਂ ਸਾਰਿਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪਲੇਟਫਾਰਮ 'ਤੇ ਇਕੱਠੇ ਹੋਣਾ ਚਾਹੀਦਾ। ਰਾਜਨੀਤਿਕ ਤੌਰ 'ਤੇ ਆਪਣੀ ਇਸ ਜਥੇਬੰਦੀ ਨੂੰ ਜਿਹੜੀ ਅਕਾਲ ਤਖਤ ਸਾਹਿਬ ਤੋਂ ਬਣੀ, ਉਸ ਨੂੰ ਮਜ਼ਬੂਤ ਕਰਨਾ ਚਾਹੀਦਾ। ਇਹ ਪਰਿਵਾਰਵਾਦ ਦੇ ਵਿੱਚੋਂ ਬਾਹਰ ਨਿਕਲਣੀ ਚਾਹੀਦੀ ਹੈ ਔਰ ਇਹ ਆਮ ਲੋਕਾਂ ਦੀ ਹਰਮਨ ਪਿਆਰੀ ਜਥੇਬੰਦੀ ਦੇ ਰੂਪ ਵਿੱਚ ਕੰਮ ਕਰੇ ਅਤੇ ਹਰ ਉਹ ਵਿਅਕਤੀ ਜਿਹੜਾ ਇਸ ਦੇ ਵਿੱਚ ਜੁੜਨਾ ਚਾਹੁੰਦਾ, ਚਾਹੇ ਉਹ ਕਿਸੇ ਵੀ ਧਰਮ ਦਾ ਹੋਵੇ, ਆਪਣੇ ਧਰਮ ਵਿੱਚ ਪਰਪੱਕ ਹੋਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਇਸ ਦਾ ਮੈਂਬਰ ਬਣੇ। ਸੋ ਉਸ ਦੇ ਲਈ ਇੱਕ ਜਿਹੜਾ ਚੰਗਾ ਸੁਪਨਾ ਲੈ ਕੇ ਹਰ ਇੱਕ ਨੂੰ ਇਹਦੇ ਵਿੱਚ ਆਪਣੀ ਸ਼ਮੂਲੀਅਤ ਕਰਨੀ ਚਾਹੀਦੀ ਹੈ। ਲੇਕਿਨ ਜਿੱਥੋਂ ਤੱਕ ਸਾਡੇ ਮਸਲੇ ਨੇ, ਉਹਨਾਂ ਮਸਲਿਆਂ ਦੇ ਉੱਤੇ ਇੱਕ ਡੈਮੋਕ੍ਰੈਟਿਕ ਢੰਗ ਤਰੀਕਿਆਂ ਦੇ ਨਾਲ ਜਦੋਜਹਿਦ ਕਰਨੀ ਬੜੀ ਜ਼ਰੂਰੀ ਹੈ, ਕਿਉਂਕਿ ਪਿਛਲੇ ਦਿਨੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਕਿਹਾ ਕਿ ਦੇਖੋ, ਅਸੀਂ ਹੁਣ ਇੱਥੇ ਜੇ ਸਰਕਾਰ ਦੇ ਵਿੱਚ ਆਏ, ਅਸੀਂ ਗੈਂਗਸਟਰਵਾਦ ਖਤਮ ਕਰਾਂਗੇ, ਅਸੀਂ ਬੇਰੁਜ਼ਗਾਰੀ ਖਤਮ ਕਰਾਂਗੇ, ਅਸੀਂ ਜਿਹੜੇ ਪ੍ਰਵਾਸੀ ਨੇ ਉਹਨਾਂ ਦਾ ਨੌਕਰੀਆਂ ਦੇ ਉੱਤੇ ਪਾਬੰਦੀ ਲਾਵਾਂਗੇ, ਉਹਨਾਂ ਨੂੰ ਇੱਥੇ ਜ਼ਮੀਨ ਜਾਇਦਾਦਾਂ ਨਹੀਂ ਬਣਾਉਣ ਦਿਆਂਗੇ। ਪਰ ਇਹੋ ਗੱਲ ਜਿਹੜੀ ਹੈ ਉਹ ਸਮਾਂ ਰਹਿੰਦਿਆਂ ਕੀਤੀ ਹੁੰਦੀ ਤੇ ਅੱਜ ਇਹ ਸਮੱਸਿਆਵਾਂ ਆਉਣੀਆਂ ਹੀ ਨਹੀਂ ਸੀ, ਕਿਉਂਕਿ ਜਦੋਂ ਤੁਹਾਡੇ ਕੋਲ ਰਾਜ ਭਾਗ ਨਹੀਂ ਰਿਹਾ, ਜਦੋਂ ਤੁਸੀਂ ਬਿਲਕੁਲ ਹਾਸ਼ੀਏ 'ਤੇ ਚਲੇ ਗਏ ਹੋ, ਤਾਂ ਤੁਸੀਂ ਅੱਜ ਇਹ ਗੱਲਾਂ ਕਰ ਰਹੇ ਹੋ। ਪਰ ਜਦੋਂ ਤੁਸੀਂ ਮੈਜੋਰਟੀ ਦੇ ਵਿੱਚ ਸੀ, ਤੁਸੀਂ ਵਿਧਾਨ ਸਭਾ ਦੇ ਵਿੱਚ ਕਿਉਂ ਨਾ ਮਤਾ ਲਿਆਂਦਾ, Punjab ਦੇ ਪਾਣੀਆਂ ਦਾ ਮਤਾ ਕਿਉਂ ਨਾ ਲਿਆਂਦਾ, ਔਰ ਜੋ SYL ਦਾ ਮਸਲਾ ਹੈ, ਚੰਡੀਗੜ੍ਹ Punjab ਨੂੰ ਦੇਣ ਦਾ ਮਸਲਾ ਹੈ, ਜਾਂ ਪੰਜਾਬੀ ਬੋਲਦੇ ਇਲਾਕਿਆਂ ਦਾ ਮਸਲਾ ਹੈ, ਜਾਂ ਸਾਡੇ ਬੇਰੁਜ਼ਗਾਰੀ ਨੂੰ ਖਤਮ ਕਰਨ ਵਾਸਤੇ ਅਸੀਂ ਕੀ ਯੋਜਨਾ ਤਿਆਰ ਕਰ ਰਹੇ ਹਾਂ, ਜਾਂ ਨਕਲੀ ਟਰੈਵਲ ਏਜੰਟਾਂ ਦੀ ਜਿਹੜੀ ਗੱਲ ਚੱਲਦੀ ਹੈ, ਜਾਂ ਇੱਥੇ ਲੁੱਟ ਖਸੁੱਟ ਦੀ ਗੱਲ ਚੱਲਦੀ ਹੈ, ਜਾਂ ਜੋ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੋਇਆ, ਜਾਂ ਨਸ਼ਿਆਂ ਦੀ ਜਿਹੜੀ ਐਡੀ ਵੱਡੀ ਮਾਰ ਪਈ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਅਸੀਂ ਜਦੋਂ ਬਿਲਕੁਲ ਸੱਤਾ ਦੇ ਵਿੱਚ ਇੱਕ ਮਨਫੀ ਹੋ ਗਏ ਹਾਂ ਤੇ ਅੱਜ ਅਸੀਂ ਗੱਲਾਂ ਕਰ ਰਹੇ ਹਾਂ ਤੇ ਕਿ ਸਾਨੂੰ ਮੌਕਾ ਦੁਬਾਰਾ ਦਿੱਤਾ ਜਾਵੇ। ਜਿਹੜਾ ਪਹਿਲਾ ਮੌਕਾ ਸਾਨੂੰ ਮਿਲਿਆ ਉਦੋਂ ਅਸੀਂ ਸੰਭਾਲ ਨਹੀਂ ਸਕੇ, ਅੱਜ ਅਸੀਂ ਆਪਸ ਵਿੱਚ ਲੜ ਰਹੇ ਹਾਂ। ਜੇ ਸਾਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ, ਉਸ ਦੀਆਂ ਅਸੀਂ ਧੱਜੀਆਂ ਉਡਾ ਰਹੇ ਹਾਂ ਤੇ ਫਿਰ ਅਸੀਂ ਚਾਹੁੰਦੇ ਹਾਂ ਕਿ ਲੋਕ ਜਾਂ ਸੰਗਤ ਸਾਨੂੰ ਮਾਫ ਕਰ ਦੇ। ਇਹ ਕਿਵੇਂ ਹੋ ਸਕਦਾ ਕਿ ਜੇ ਤੁਸੀਂ ਇਹ ਮਹਿਸੂਸ ਕੀਤਾ ਤੇ ਤੁਸੀਂ ਅਕਾਲ ਤਖਤ ਸਾਹਿਬ 'ਤੇ ਗਏ, ਜੇ ਉਦੋਂ ਤੁਸੀਂ ਮਹਿਸੂਸ ਕੀਤਾ ਤੇ ਤੁਹਾਨੂੰ ਗਲਤੀਆਂ ਦਾ ਅਹਿਸਾਸ ਕਰਨਾ ਪਿਆ, ਤੇ ਅੱਜ ਜਿਹੜੀਆਂ ਗਲਤੀਆਂ ਕਰ ਰਹੇ ਹੋ ਉਹ ਅਹਿਸਾਸ ਕਦੋਂ ਹੋਵੇਗਾ? ਸਭ ਤੋਂ ਵੱਡਾ ਸਵਾਲ ਹੈ।
ਨਹੀਂ, ਪਰ ਜਦੋਂ ਸੁਖਬੀਰ ਬਾਦਲ ਨੇ ਉਹ ਸਾਰੇ ਗੁਨਾਹ ਕਬੂਲੇ ਤਾਂ ਉਸ ਤੋਂ ਬਾਅਦ ਤੁਰੰਤ ਉਹਨਾਂ ਦਾ ਬਿਆਨ ਆ ਜਾਂਦਾ ਥੋੜ੍ਹੇ ਕੁ ਦਿਨਾਂ ਬਾਅਦ ਪਬਲਿਕ ਦੇ ਸਾਹਮਣੇ ਵੀ ਮੈਂ ਤਾਂ ਵੈਸੇ ਮਸਲੇ ਨਿਬੇੜਨ ਦੇ ਲਈ, ਵਿਵਾਦ ਹੱਲ ਕਰਨ ਦੇ ਲਈ, ਸਾਰੇ ਇਲਜ਼ਾਮ ਆਪਣੇ ਝੋਲੀ ਪਏ, ਉਹਦਾ ਮੁਨਕਰ ਹੋ ਗਏ ਸੀ ਨਾਲ ਦੀ ਨਾਲ।
ਦੇਖੋ, ਇਹ ਇੱਕ ਰਾਜਨੀਤਿਕ ਉਹਨਾਂ ਦਾ ਬਿਆਨ ਸੀ।
ਇਹ ਉਹਨਾਂ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਅਹਿਸਾਸ ਪਤਾ ਨਹੀਂ ਕਦੋਂ ਹੋਵੇਗਾ, ਲੇਕਿਨ ਜਦੋਂ ਤੁਸੀਂ ਇੱਕ ਗਲਤੀ ਖੁੱਲ੍ਹੇ ਮਨ ਦੇ ਨਾਲ, ਇੱਕ ਕਚਹਿਰੀ ਲੱਗੀ ਹੈ ਖਾਲਸਾ ਪੰਥ ਦੀ ਔਰ ਉਸ ਕਚਹਿਰੀ ਦੇ ਵਿੱਚ ਪੰਜ ਸਿੰਘ ਸਾਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਤੁਹਾਨੂੰ ਇੱਕ ਇੱਕ ਗੁਨਾਹ ਦੱਸ ਰਹੇ ਨੇ, ਤੁਸੀਂ ਇੱਕ ਇੱਕ ਗੁਨਾਹ ਕਬੂਲ ਕਰ ਰਹੇ ਹੋ, ਫਿਰ ਉਹਦੀ ਤੁਸੀਂ ਸਜ਼ਾ ਭੁਗਤ ਰਹੇ ਹੋ, ਤੁਸੀਂ ਜੂਠੇ ਬਰਤਨ ਮਾਂਜ ਰਹੇ ਹੋ, ਤੁਸੀਂ ਗੁਰਦੁਆਰਿਆਂ ਦੇ ਵਿੱਚ ਜਾ ਕੇ ਗੁਰਬਾਣੀ ਦਾ ਪਾਠ ਸਿਮਰਨ ਕਰਕੇ ਆਪਣੇ ਹਉਮੈ ਹੰਕਾਰ ਨੂੰ ਜਿਹੜਾ ਤਿਆਗਣ ਦੀ ਇੱਛਾ ਜ਼ਾਹਰ ਕਰ ਰਹੇ ਹੋ, ਤਾਂ ਫਿਰ ਉਸ ਤੋਂ ਬਾਅਦ ਫਿਰ ਤੁਸੀਂ ਉਹੀ ਗੱਲਾਂ ਕਰਨੀਆਂ, ਇਹ ਆਪਣੇ ਆਪ ਵਿੱਚ ਮੈਂ ਸਮਝਣਾ ਕਿ ਬਦਕਿਸਮਤੀ ਵਾਲੀ ਗੱਲ ਏ ਕਿ ਇਹ ਪ੍ਰੋਸੀਜਰ ਤੁਸੀਂ ਦੇਖੋ 15 ਸਾਲ ਹੋ ਗਏ ਨੇ। 2015 ਦਾ ਘਟਨਾਕ੍ਰਮ ਹੈ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਾੜਾ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੁੰਦੇ ਨੇ ਤੇ ਇਸੇ ਸਮੇਂ ਦਰਮਿਆਨ ਜਦੋਂ 2022 ਅਸੀਂ ਜੁਆਇਨ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਨੂੰ, ਤੇ ਅਸੀਂ ਵੀ ਇਹੋ ਹੀ ਡਿਮਾਂਡ ਰੱਖਦੇ ਹਾਂ ਕਿ ਪਹਿਲਾਂ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗੀਏ। ਤੇ ਜੇ ਹੁਣ ਮਾਫੀ ਮੰਗ ਲਈ, ਮਾਫੀ ਮੰਗਣ ਤੋਂ ਬਾਅਦ ਗੁਨਾਹਾਂ ਦੀ ਸਜ਼ਾ ਵੀ ਆਪਾਂ ਅੱਧੀ ਅਧੂਰੀ ਪੂਰੀ ਕਰ ਲਈ, ਤਾਂ ਫਿਰ ਬਾਕੀ ਮਸਲੇ ਦੇ ਉੱਤੇ ਇਸ ਤਰ੍ਹਾਂ ਉਲਝਣਾ ਇਹ ਆਪਣੇ ਆਪ ਵਿੱਚ ਬੇਹੱਦ ਸ਼ਰਮਨਾਕ ਗੱਲ ਹੈ।
ਇੱਕ ਚੀਜ਼ ਹੋਰ ਸੀ, ਪਹਿਲਾਂ ਟਕਸਾਲਾਂ ਦੇ ਵਿੱਚੋਂ, ਫੈਡਰੇਸ਼ਨਾਂ ਦੇ ਵਿੱਚੋਂ ਲੀਡਰ ਨਿਕਲਦੇ ਸੀ, ਕਿਉਂ ਲੀਡਰ ਉਹ ਟਕਸਾਲਾਂ ਚੋਂ, ਫੈਡਰੇਸ਼ਨਾਂ ਚੋਂ ਨਿਕਲਣੇ ਬੰਦ ਹੋ ਗਏ? ਯੂਥ ਅਕਾਲੀ ਦਲ ਆ ਗਿਆ, SOI ਆ ਗਿਆ, ਜਿਹੜੇ ਉਹ ਬਾਣੇ ਦੇ ਧਾਰਨੀ ਸੀ, ਗੁਰਬਾਣੀ ਦੇ ਨਾਲ ਜੁੜੇ ਹੋਏ ਸੀ, ਅੰਮ੍ਰਿਤਧਾਰੀ ਲੀਡਰ ਸੀ, ਉਹ ਕਿਉਂ ਬੰਦ ਹੋ ਗਏ ਨਿਕਲਣੇ ਫੈਡਰੇਸ਼ਨ?
ਦੇਖੋ, ਪਰਿਵਾਰਵਾਦ ਦਾ ਜਿਹੜੀ ਜਕੜਨ ਹੈ, ਇਹ ਉਹਨੇ ਤੇ ਜਗੀਰਦਾਰੂ ਸੋਚ ਨੇ ਕਿ ਜਿਹਦੇ ਕੋਲ ਪੈਸਾ ਸ਼ਾਇਦ ਉਹ ਹੀ ਲੀਡਰ ਬਣ ਸਕਦਾ। ਤੇ ਇਹ ਉਹ ਵੀ ਮਿੱਥ ਤੋੜੀ ਗਈ ਆ ਪਿੱਛੇ ਆਮ ਆਦਮੀ ਪਾਰਟੀ ਨੇ। ਆਮ ਘਰਾਂ ਤੋਂ ਕੋਈ ਮੋਬਾਈਲ ਰਿਪੇਅਰ ਕਰਦਾ ਹੈ, ਕੋਈ ਕਿਤੇ ਕੋਈ ਛੋਟੀ ਮੋਟੀ ਨੌਕਰੀ ਕਰਦਾ, ਉਹਨਾਂ ਨੂੰ ਅਗਲਿਆਂ ਨੇ MLA ਬਣਾ ਦਿੱਤਾ। ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਜਗੀਰੂ ਸੋਚ ਅਜੇ ਵੀ ਭਾਰੂ ਏ। ਅਜੇ ਵੀ ਹਲਕਾ ਇੰਚਾਰਜ ਇਹ ਜਿਹੜਾ ਹੈ ਜਿਹਦੇ ਕੋਲ 10-20 ਕਰੋੜ ਰੁਪਇਆ ਹੁੰਦਾ, ਇਹ ਉਹਨੂੰ ਲਾਉਣ ਦੀ ਕੋਸ਼ਿਸ਼ ਕਰਦੇ ਆ। ਤੇ ਇਸੇ ਕਰਕੇ ਲੋਕਾਂ ਦੇ ਨਾਲ ਇਹਨਾਂ ਦੀ ਕਨੈਕਟੀਵਿਟੀ ਟੁੱਟੀ ਏ, ਲੋਕ ਇਹਨਾਂ ਤੋਂ ਦੂਰ ਹੋਏ ਨੇ। ਤਾਂ ਤੁਸੀਂ ਦੇਖੋ ਜਲੰਧਰ ਦੇ ਵਿੱਚ ਕੀ ਹਾਲ ਹੋਇਆ, 400 ਵੋਟ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆਣ ਕੇ ਸਿਮਟ ਜਾਵੇ, ਇਸ ਤੋਂ ਸ਼ਰਮਨਾਕ ਤੇ ਤਰਸਯੋਗ ਹਾਲਤ ਹੋਰ ਕਿਹੜੀ ਹੋ ਸਕਦੀ ਹੈ? ਸੋ ਇਹ ਇੱਕ ਬਹੁਤ ਮਾੜੀ ਸੋਚ ਵਾਲੇ ਪਾਸੇ ਨੂੰ ਇਹ ਲੋਕ ਜਾ ਰਹੇ ਨੇ ਤੇ ਇਸੇ ਕਰਕੇ ਅਸੀਂ ਅਰਦਾਸ ਕੀਤੀ, ਮਨ ਦਾ ਬੋਝ ਹਲਕਾ ਹੋਇਆ ਜਦੋਂ ਅਸੀਂ ਇਹਦੇ ਤੋਂ ਅਸਤੀਫਾ ਦਿੱਤਾ ਤੇ ਇਹਦੇ ਚੋਂ ਬਾਹਰ ਆਏ।
ਕੁਝ ਲੀਡਰ, ਜਦੋਂ ਤੁਸੀਂ ਅਸਤੀਫਾ ਦਿੱਤਾ, ਕੁਝ ਲੀਡਰਾਂ ਦੇ ਬਿਆਨ ਆ ਗਏ, ਅਕਾਲੀ ਦਲ ਦੇ ਲੀਡਰਾਂ ਦੇ, ਕਹਿੰਦੇ ਜੀ ਅਸਤੀਫਾ ਦਿੱਤਾ ਕੋਈ ਗੱਲ ਨਹੀਂ, ਚੰਗੀ ਗੱਲ ਆ, ਕਹਿੰਦੇ ਉਹਨਾਂ ਨਾਲੋਂ ਤਾਂ ਸਰਕਲ ਪ੍ਰਧਾਨ ਵੀ ਮਜ਼ਬੂਤ ਸੀ।
ਦੇਖੋ ਜੀ, ਇਹਨਾਂ ਨੇ ਸਰਕਲ ਪ੍ਰਧਾਨ ਦੀ ਵੀ ਅਹਿਮੀਅਤ ਖਤਮ ਕਰਤੀ ਤੇ ਇਹਨਾਂ ਨੇ ਪਾਰਟੀ ਦੇ ਕਿਸੇ ਵੀ ਅਹੁਦੇਦਾਰ ਦੀ ਅਹਿਮੀਅਤ ਨਹੀਂ ਰਹਿਣ ਦਿੱਤੀ। ਤੇ ਜਿਹੜੇ ਬੰਦੇ ਨੇ ਇਹ ਗੱਲ ਕਹੀ ਉਸ ਦੀ ਆਪਣੀ ਔਕਾਤ ਕੀ ਹੈ? ਉਹ ਇੱਕ ਜਿਵੇਂ ਇੱਕ ਵਰਕਰ ਅੱਗੇ ਨਾਅਰੇ ਲਾਉਣ ਜੋਗਾ ਰੱਖਿਆ ਹੁੰਦਾ, ਉਹ ਇਹਨਾਂ ਲੀਡਰਾਂ ਦੇ ਅੱਗੇ ਆਪਣੀ ਚਮਚਾਗਿਰੀ ਕਰਨ ਦੀ ਸ਼ੋਅ ਕਰਨ ਵਾਸਤੇ ਹਮੇਸ਼ਾ, ਉਹਦਾ ਆਪਣਾ ਤਾਂ ਕੋਈ ਪ੍ਰੋਗਰਾਮ ਹੀ ਨਹੀਂ ਗਾ Punjab ਵਿੱਚ। ਠੀਕ ਹੈ ਜੀ, ਆਹ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਮਨਪ੍ਰੀਤ ਸਿੰਘ ਇਆਲੀ ਦੀ ਵੀ ਕੋਈ ਭੁਗਤ ਨਹੀਂ ਸੀ, ਉਹਨੇ ਵੀ ਪਾਰਟੀ ਛੱਡੀ।
ਇਕਬਾਲ ਸਿੰਘ ਝੁੰਦਾ ਦੀ ਵੀ ਕੋਈ ਭੁਗਤ ਨਹੀਂ ਸੀ, ਉਹਨੇ ਪਾਰਟੀ ਛੱਡੀ। ਗੁਰਪ੍ਰਤਾਪ ਸਿੰਘ ਵਡਾਲਾ ਦੀ ਵੀ ਕੋਈ ਭੁਗਤ ਨਹੀਂ ਸੀ। ਸੰਤਾ ਸਿੰਘ ਉਮੇਦਪੁਰੀ, ਉਹਦੀ ਵੀ ਕੋਈ ਭੁਗਤ ਨਹੀਂ ਸੀ। ਤੁਸੀਂ ਇੱਕ ਇੱਕ ਕਰਕੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਚੋਂ ਕੱਢ ਰਹੇ ਹੋ, ਉਹਦੀ ਵੀ ਕੋਈ ਭੁਗਤ ਨਹੀਂ ਸੀ। ਆਪਣੇ ਮਾਝੇ ਦੇ ਵਿੱਚ ਕੋਈ ਤਲਬੀਰ ਸਿੰਘ ਗਿੱਲ ਵਰਗੇ, ਗੁਰਪ੍ਰਤਾਪ ਸਿੰਘ ਟਿੱਕੇ ਵਰਗੇ ਔਰ ਜਿੰਨੇ ਵੀ ਆਗੂ ਨੇ ਸਾਰੇ ਇੱਕ ਇੱਕ ਕਰਕੇ ਪਾਰਟੀ ਛੱਡ ਗਏ। ਤੇ ਜੇ ਇਹਨਾਂ ਨੂੰ ਇਹ ਲੱਗਦਾ ਹੈ ਕਿ ਇਹਨਾਂ ਦੀ ਭੁਗਤ ਨਹੀਂ, ਤੇ ਜਿਨ੍ਹਾਂ ਦੀ ਭੁਗਤ ਹੈ ਤੁਸੀਂ ਉਹਨਾਂ ਨੂੰ ਰੱਖ ਕੇ ਤੁਸੀਂ ਦੇਖ ਲਓ ਆਉਣ ਵਾਲਾ ਸਮਾਂ ਤੁਹਾਨੂੰ ਕਿਹੋ ਜਿਹਾ ਕਿ ਲੋਕ ਤੁਹਾਡੇ ਇੱਟਾਂ ਵੀ ਮਾਰਨਗੇ, ਰੋੜੇ ਵੀ ਮਾਰਨਗੇ ਤੇ ਤੁਹਾਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ।
ਨਹੀਂ, ਪਰ ਪਹਿਲਾਂ ਜਦੋਂ ਲੀਡਰ ਨਾਲ ਹੁੰਦੇ ਨੇ, ਪਹਿਲਾਂ ਤਾਂ ਉਹਨਾਂ ਦੇ ਨਾਲ ਸਟੇਜ ਵੀ ਸਾਂਝੀ ਕਰਦੇ ਨੇ। ਜਦੋਂ ਕੋਈ ਲੀਡਰ ਬੋਲਦਾ ਇਹਨਾਂ ਦੇ ਖਿਲਾਫ, ਫਿਰ ਕਹਿੰਦੇ ਨੇ ਜੀ ਉੱਪਰੋਂ ਇਸ਼ਾਰਾ ਆ ਗਿਆ ਜੀ ਇਹਨਾਂ ਦੇ ਤਾਂ ਨਾਗਪੁਰ ਤੋਂ ਚੱਲਦੇ ਨੇ ਜੀ। ਦੇਖਿਆ ਤੁਸੀਂ ਇਹ ਕਿਤਾਬ ਦੇ ਨੇ?
ਦੇਖੋ, ਇਹ ਨਾ ਬੜਾ ਇੱਕ ਪੁਰਾਣਾ ਹੈ, ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕੋਈ ਵਿਰੋਧੀ ਹੁੰਦਾ ਸੀ ਤਾਂ ਉਹ ਕਹਿੰਦੇ ਹੁੰਦੇ ਸੀ ਕਿ ਇਹ ਕਾਂਗਰਸ ਦਾ ਏਜੰਟ ਹੈ। ਫਿਰ ਉਹ ਕਾਂਗਰਸ ਦੇ ਏਜੰਟ ਤੋਂ ਹੁਣ BJP ਦੇ ਏਜੰਟ 'ਤੇ ਆ ਗਈ ਗੱਲ, ਫਿਰ RSS ਦੇ ਏਜੰਟ 'ਤੇ। ਆਪ ਇਹਨਾਂ ਦੀਆਂ ਰਿਸ਼ਤੇਦਾਰੀਆਂ, ਆਪ ਇਹਨਾਂ ਦੇ ਬਹੁਤ ਡੂੰਘੇ ਸਬੰਧ, ਤੇ ਜਦੋਂ ਦੂਸਰੇ ਨੂੰ ਬਦਨਾਮ ਕਰਨਾ ਤੇ ਉਦੋਂ ਉਹਨੂੰ ਕਿਸੇ ਨੂੰ ਕਿਸੇ ਨਾ ਕਿਸੇ ਨਾਲ ਜੋੜ ਦੇਣਾ। ਇਹ ਗੱਲਾਂ ਜਿਹੜੀਆਂ ਜਦੋਂ ਦਾ ਸੋਸ਼ਲ ਮੀਡੀਆ ਆਇਆ ਖਤਮ ਹੋ ਚੁੱਕੀਆਂ ਨੇ। ਇਹਨਾਂ ਗੱਲਾਂ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ। ਅੱਜ ਕੀ ਲੋਕ ਮੰਨਦੇ ਆ? ਅੱਜ ਲੋਕ ਇਹ ਮੰਨਦੇ ਆ ਕਿ ਤੁਸੀਂ ਪੰਥ ਤੇ Punjab ਲਈ ਜਾਂ ਆਪਣੀ ਜਿਹੜੀ ਤੁਹਾਡੀ ਸੰਸਥਾ ਹੈ ਉਹਦੇ ਆਦੇਸ਼ਾਂ ਮੁਤਾਬਕ ਚੱਲ ਰਹੇ ਹੋ ਕਿ ਨਹੀਂ ਚੱਲ ਰਹੇ। ਉੱਥੇ ਆਣ ਕੇ ਇਹਨਾਂ ਦਾ ਫੇਲੀਅਰ ਹੈ, ਉੱਥੇ ਆਣ ਕੇ ਬਹੁਤ ਵੱਡੇ ਸਵਾਲ ਖੜ੍ਹੇ ਹੁੰਦੇ ਨੇ ਕਿ ਤੁਸੀਂ ਪੰਥ ਦੇ ਪਹਿਰੇਦਾਰ ਖਵਾਉਣ ਵਾਲੇ ਅੱਜ ਪੰਥ ਨੂੰ ਹੀ ਖੋਰਾ ਲਾ ਰਹੇ ਹੋ, ਪੰਥ ਦੀਆਂ ਧੱਜੀਆਂ ਉਡਾ ਰਹੇ ਹੋ, ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਤੁਸੀਂ ਅੱਧੇ ਨਾਵਾਂ ਦੇ ਨਾਲ ਬੋਲਦੇ ਹੋ, ਉਹਨਾਂ ਦੀ ਕਿਰਦਾਰਕੁਸ਼ੀ ਕਰਦੇ ਹੋ, ਤੇ ਤੁਸੀਂ ਜਿਹੜੇ ਜਥੇਦਾਰ ਠੋਸਦੇ ਹੋ ਉਹਨਾਂ ਜਥੇਦਾਰਾਂ ਦੇ ਜਿਹੜੇ ਹਾਲਾਤ ਬਣੇ ਆ ਵਿਚਾਰਿਆਂ ਵਾਲੇ ਉਹ ਆਪਣੇ ਸਾਹਮਣੇ ਆ। ਸੋ ਬਹੁਤ ਕੁਝ ਇਹੋ ਜਿਹਾ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਨਿਮਾਣ ਵੱਲ ਲੈ ਕੇ ਜਾ ਰਿਹਾ।
ਹਰਜਿੰਦਰ ਸਿੰਘ ਧਾਮੀ ਤੋਂ ਕਿਹੜੇ ਫੈਸਲੇ ਤੁਸੀਂ ਚਾਹੁੰਦੇ ਹੋ ਵੀ ਉਹ ਫੈਸਲੇ ਲੈਣ, ਫਿਰ ਇਹ ਜਿਹੜਾ ਦੁਬਿਧਾ ਬਣੀ ਹੋਈ ਆ, ਉਲਝਣਦਾਨੀ ਬਣੀ ਹੋਈ ਆ, ਉਹ ਹੱਲ ਹੋ ਸਕਦੇ ਨੇ?
ਇੱਕ ਤਾਂ 7 ਮੈਂਬਰੀ ਕਮੇਟੀ ਦੀ ਅਗਵਾਈ ਕਰਨ ਤੇ ਨਿਰੋਲ ਭਰਤੀ ਜਿਵੇਂ ਚੱਲ ਰਹੀ ਹੈ, ਜਿੱਡਾ ਵੱਡਾ ਰਿਸਪੌਂਸ ਮਿਲ ਰਿਹਾ, ਉਹਨਾਂ ਦੀ ਅਗਵਾਈ ਦੇ ਵਿੱਚ ਭਰਤੀ ਹੋਵੇ। ਤੇ ਦੂਸਰਾ ਉਹਨਾਂ ਦੇ ਕੋਲੋਂ ਕਿ ਜਿਹੜਾ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਦੀ ਤੋਹੀਨ ਕੀਤੀ ਗਈ ਹੈ, ਜਿਸ ਉਹਨਾਂ ਨੂੰ ਬੇਕਦਰੀ ਦੇ ਨਾਲ ਲਾਹਿਆ ਗਿਆ, ਉਸ ਗੱਲ ਦੀ ਉਹ ਜ਼ਿੰਮੇਵਾਰੀ ਲੈਣ ਤੇ ਇਸ ਸਬੰਧ ਦੇ ਵਿੱਚ ਉਹਨਾਂ ਜਥੇਦਾਰਾਂ ਨੂੰ ਦੁਬਾਰਾ ਉਹਨਾਂ ਦੇ ਰੁਤਬਿਆਂ 'ਤੇ ਬਹਾਲ ਕੀਤਾ ਜਾਵੇ, ਵਿਧੀ ਵਿਧਾਨ ਬਣਾਇਆ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ। ਆਹ ਤੁਸੀਂ ਦੇਖੋ, ਪਿਛਲੇ ਦਿਨੀ ਇੱਕ ਜੱਜ ਦੇ ਘਰ ਤੋਂ ਕਰੰਸੀ ਫੜੀ ਗਈ ਸੀ ਜਾਂ ਸੜੀ ਸੀ, ਤਾਂ ਹਾਈ ਕੋਰਟ ਦੇ ਉਹ ਜੱਜ ਸੀ, ਤਾਂ ਉਸ ਨੂੰ ਲੈ ਕੇ ਜਦੋਂ ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ ਉਹਨਾਂ ਨੂੰ ਸਵਾਲ ਕੀਤਾ ਗਿਆ ਕਿ ਹੁਣ ਤੁਸੀਂ ਇਸ ਜੱਜ ਨੂੰ ਲਾਹੋਗੇ, ਤਾਂ ਉਹਨਾਂ ਕਿਹਾ ਕਿ ਅਸੀਂ ਕੌਣ ਹੁੰਦੇ ਹਾਂ? ਇਹ ਇੱਕ ਰਾਸ਼ਟਰਪਤੀ ਤੱਕ, ਇੱਕ ਪ੍ਰੋਸੀਜਰ ਹੁੰਦਾ ਹੈ ਕਿ ਪਹਿਲਾਂ ਪਾਰਲੀਮੈਂਟ ਦੇ ਵਿੱਚ ਜਾਏਗਾ, ਫਿਰ ਰਾਜ ਸਭਾ ਜਾਏਗਾ, ਫਿਰ ਮਹਾਂਦੋਸ਼ ਜੇ ਕੋਈ ਲਗਾਇਆ ਜਾਂਦਾ, ਸਰਬਸੰਮਤੀ ਨਾਲ ਪਾਸ ਹੁੰਦਾ, ਫਿਰ ਰਾਸ਼ਟਰਪਤੀ ਉਹਦੇ 'ਤੇ ਫੈਸਲਾ ਕਰਦਾ। ਤੇ ਇੱਥੇ ਤਾਂ ਚੁੱਪ ਚਪੀਤੇ ਆਉਂਦੇ ਨੇ, 15 ਮੈਂਬਰਾਂ ਦੇ ਵਿੱਚੋਂ 8-9 ਮੈਂਬਰ ਜਿਹੜੇ ਆ ਉਹ ਉਹਦੇ 'ਤੇ ਸਹਿਮਤੀ ਪ੍ਰਗਟ ਕਰਦੇ ਆ ਤੇ ਤੁਸੀਂ ਜਥੇਦਾਰਾਂ ਨੂੰ ਲਾਹ ਦਿੰਦੇ ਹੋ, ਜਿਨ੍ਹਾਂ ਨੂੰ ਕਹਿੰਦੇ ਹੋ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਉਹ ਸਾਡੇ ਸੁਪਰੀਮ ਜਥੇਦਾਰ ਸਾਹਿਬਾਨ ਨੇ, ਕਿੰਨੇ ਤਖੱਲਸ ਉਹਨਾਂ ਨੂੰ ਦਿੱਤੇ ਜਾਂਦੇ ਆ, ਪਰ ਜਦੋਂ ਉਹਨਾਂ ਨੂੰ ਤੁਸੀਂ ਲਾਹੁੰਦੇ ਹੋ ਫਿਰ ਉਹਨਾਂ ਨੂੰ ਤੁਸੀਂ ਅੱਧੇ ਨਾਮ ਨਾਲ ਬੋਲਦੇ ਹੋ। ਇਹ ਇੱਕ ਸ਼ਰਮਨਾਕ ਪਹਿਲੂ ਹੈ।
ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤਾਂ ਭਾਈ Karnail Singh Peer Mohammad ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ। ਸਭ ਤੋਂ ਵੱਧ ਅਕਾਲੀ ਦਲ ਦਾ ਪਰਿਵਾਰਵਾਦ ਨੇ ਨੁਕਸਾਨ ਕੀਤਾ, ਉਸੇ ਕਰਕੇ ਟਕਸਾਲਾਂ ਦੇ ਵਿੱਚੋਂ, ਫੈਡਰੇਸ਼ਨਾਂ ਦੇ ਵਿੱਚੋਂ ਜਿਹੜੇ ਬਾਣੀ ਦੇ ਨਾਲ ਜੁੜੇ ਹੋਏ ਸੀ, ਅੰਮ੍ਰਿਤਧਾਰੀ ਲੀਡਰ ਸੀ, ਉਹ ਉਹਨਾਂ ਦੇ ਵਿੱਚੋਂ ਨਹੀਂ ਨਿਕਲ ਸਕੇ। ਤੇ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਹੁਣ ਕਿਰਦਾਰ ਕੁਸ਼ੀ ਜਥੇਦਾਰਾਂ ਦੀ ਹੋ ਰਹੀ ਆ, ਤਾਂ ਉਸੇ ਦੇ ਤਹਿਤ ਹੁਣ ਅਪੀਲ ਆ ਜਿਹੜੀ ਭਾਈ ਹਰਜਿੰਦਰ ਸਿੰਘ ਧਾਮੀ ਨੂੰ ਕੀਤੀ ਗਈ ਹੈ ਕਿ ਤੁਸੀਂ ਠੋਸ ਫੈਸਲੇ ਲਓ। ਇੱਕ ਤਾਂ ਪੰਜ ਮੈਂਬਰੀ ਕਮੇਟੀ ਜਿਹੜੀ ਇਸ ਸਮੇਂ ਭਰਤੀ ਕਰ ਰਹੀ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ, ਉਹਨਾਂ ਦੀ ਅਗਵਾਈ ਕਰੋ, ਕਿਉਂਕਿ ਪਹਿਲਾਂ ਵਿੱਚ ਵਿਚਾਲੇ ਅਸਤੀਫਾ ਦੇ ਗਏ ਸੀ। ਤੇ ਦੂਜਾ, ਜਿਸ ਤਰੀਕੇ ਦੇ ਨਾਲ ਜਥੇਦਾਰਾਂ ਨੂੰ ਹਟਾਇਆ ਗਿਆ ਤਾਂ ਉਹਨਾਂ ਨੂੰ ਇਹ ਰੁਤਬੇ ਨੂੰ ਬਹਾਲ ਹੋਣਾ ਚਾਹੀਦਾ, ਉਹਨਾਂ ਦਾ ਅਹੁਦੇ ਨੂੰ ਬਹਾਲ ਆ ਜਿਹੜਾ ਉਹ ਕੀਤਾ ਜਾਣਾ ਚਾਹੀਦਾ। ਇੱਕ ਚਿੱਠੀ ਵੀ ਇਹਨਾਂ ਦੇ ਵੱਲੋਂ SGPC ਦੇ ਪ੍ਰਧਾਨ ਨੂੰ ਲਿਖੀ ਗਈ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman TV, Mohali.